ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਬਲ ਪਹੁੰਚੇ ਆ ਵੀਰ ਜੱਸ ਉਹਨਾਂ ਦੇ ਘਰ। ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਨੌਸ਼ਹਿਰੇ ਪੰਨੂਆਂ ਦੇ ਬਿਲਕੁਲ ਨਜ਼ਦੀਕ, ਕੋਈ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ ਵੀਰ ਜੱਸ ਉਹਨਾਂ ਦਾ ਘਰ, ਤੇ ਬਿਲਕੁਲ ਸੇਰੋਂ ਵਾਲਾ ਟੋਲ ਪਲਾਜ਼ਾ ਹੈ। ਇਸ ਤੋਂ ਪਹਿਲਾਂ ਜਦੋਂ ਆਪਾਂ ਹਰੀਕੇ ਪੱਤਣ ਤੋਂ ਆਉਣੇ ਆ ਤੇ ਸੇਰੋਂ ਵਾਲੇ ਟੋਲ ਪਲਾਜ਼ੇ ਤੋਂ ਪਹਿਲਾਂ ਇੱਕ ਸੜਕ ਪਿੰਡ ਚੰਬਲ ਨੂੰ ਆਉਂਦੀ ਹੈ, ਠੀਕ ਹੈ ਜੀ। ਇਸੇ ਸੜਕ ਦੇ ਉੱਪਰ ਪਿੰਡ ਪਹੁੰਚਣ ਤੋਂ ਪਹਿਲਾਂ ਇਸੇ ਸੜਕ ਦੇ ਉੱਪਰ ਵੀਰ ਜੱਸ ਹੋਣਾਂ ਦੀਆਂ ਬਾਹਰ ਬਾਈਕਾਂ ਨੇ। ਅੱਜ ਇਸ ਵੀਡੀਓ ਦੇ ਵਿੱਚ ਨਾਗ ਵੈਸੇ ਆਪਾਂ ਤੁਹਾਨੂੰ ਟੋਟਲ ਜਿਹੜੇ ਦੋਸਤੋ ਰਲਾ ਮਿਲਾ ਕੇ ਕੋਈ ਪੰਜ ਤੋਂ ਛੇ ਛੇ ਕੁ ਨਾਗ ਦਿਖਾਉਣੇ ਆ। ਜ਼ਿਆਦਾਤਰ ਐਨੀਮਲ ਜਿਹੜੇ ਆ ਤੋਕੜ ਗੱਭਣ ਆ, ਚੈੱਕ ਪਾਸ ਜਿਹੜੇ ਪਸ਼ੂ ਹੈਗੇ ਦੋਸਤੋ ਚੈੱਕ ਪਾਸ ਵੀ ਦੱਸੇ ਜਾਣਗੇ, ਤੇ ਜਿਹੜੇ ਐਨੀਮਲ ਕੱਲੇ ਤੋਕੜ ਆ ਜਾਂ ਮਹੀਨੇ ਦੇ ਬਣੇ ਆ ਜਾਂ ਪੰਜੀਆਂ ਦਿਨਾਂ ਦੇ ਬਣੇ ਆ, ਉਹ ਪ੍ਰੋਪਰ ਇਸ ਵੀਡੀਓ ਦੇ ਵਿੱਚ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਇੱਕ ਵਹਿੜ ਤੁਹਾਨੂੰ ਇੱਧਰ ਤੁਸੀਂ ਵੇਖ ਰਹੇ ਜੇ, ਬਿਲਕੁਲ ਸੱਜਰਤਾਜੀ ਸੂਈ ਆ। ਇਹ ਵਹਿੜ ਆਪਾਂ ਤੁਹਾਨੂੰ ਦਿਖਾ ਦਾਂਗੇ, ਸੱਜਰਤਾਜੀ ਸੂਈ। ਇੱਧਰ ਜਿਹੜੇ ਦੋ ਐਨੀਮਲ ਤੁਸੀਂ ਆਹ ਦੇਖ ਰਹੇ ਜੇ ਵਹਿੜਾਂ ਦੇ ਵਿੱਚ ਖਾਸ ਤੌਰ ਤੇ ਤੋਕੜ ਗੱਭਣ ਨਾਗ ਆ। ਕਿੰਨਾ ਕਿੰਨਾ ਦੁੱਧ, ਕਿੰਨੇ ਮਹੀਨੇ ਦੇ ਜਿਹੜੇ ਦੋਸਤੋ ਇਹ ਪਸ਼ੂ ਗੱਭਣ ਚੈੱਕ ਪਾਸ ਆ, ਉਹ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਚੱਲਾਂਗੇ। ਤੇ ਇੱਕ ਇੱਧਰ ਜਿਹੜੇ ਤੁਸੀਂ ਨਾਗ ਵੇਖੋਗੇ, ਬੂਰੀਆਂ ਮੱਝਾਂ ਦੋ ਖੜੀਆਂ ਨੇ, niliravi ਤੇ ਨੀਲੀ ਦੇ ਵਿੱਚ ਅੰਗ ਨੇ ਤੇ ਬੂਰੀਆਂ ਮੱਝਾਂ ਨੇ। ਇਹ ਦੋਸਤੋ ਇਹਨਾਂ ਚ ਤੋਕੜ ਗੱਭਣ ਪਸ਼ੂ ਵੀ ਹੈਗੇ ਆ, ਠੀਕ ਹੈ ਜੀ। ਤੇ ਇੱਕ ਜਿਹੜੇ ਟੁਕਾ ਪਸ਼ੂ ਆ, ਠੀਕ ਹੈ ਜੀ, ਕੋਈ ਸੱਤਾਂ ਮਹੀਨਿਆਂ ਦੀ, ਛੇ ਸੱਤਾਂ ਸੱਤਾਂ ਮਹੀਨਿਆਂ ਦੇ ਅਣਬਣ ਜਿਹੜਾ ਸਮਾਂ, ਚੈੱਕ ਪਾਸ ਐਨੀਮਲ ਨੇ। ਇਹ ਆਪਾਂ ਤੁਹਾਨੂੰ ਵੇਰਵੇ ਦੇ ਵਿੱਚ ਪ੍ਰੋਪਰ ਡਿਟੇਲ ਦੇ ਦਿਆਂਗੇ, ਠੀਕ ਹੈ ਜੀ। ਤਰੀਕ ਤੁਸੀਂ ਅੱਜ ਨੋਟ ਕਰ ਲਓ, ਸਤਾਈ ਜਨਵਰੀ ਤੇ ਸਮਾਂ ਕੋਈ ਦੁਪਹਿਰ ਦੇ ਢਾਈ ਵਜੇ ਦਾ। ਸੋ ਮਾਰਨਿੰਗ ਕੱਲ ਅਠਾਈ ਜਨਵਰੀ ਨੂੰ ਫੁੱਲ ਵੀਡੀਓ ਅਪਲੋਡ ਕਰ ਦਿਆਂਗੇ।
ਆ ਬਲਬ ਛੱਡ ਗਿਆ।
ਤੇ ਬਾਕੀ ਮੇਰਾ ਭਰਾ ਇੱਥੇ ਆਣ ਕੇ ਆਪਣੀ ਤਸੱਲੀ ਕਰਨਾ ਕੋਈ ਚਾਹੁੰਦਾ ਤੇ ਦੋ ਟਾਈਮ ਚੋ ਕੇ ਜਿਹੜੇ ਪਸ਼ੂ ਸੂਏ ਸਵਾਏ ਆ, ਗੱਭਣ ਵੈਰੀਫਾਈ ਕਰਨਾ ਚਾਹੁੰਦਾ, ਠੀਕ ਹੈ ਜੀ, ਆਪਣਾ ਤੁਸੀਂ ਡਾਕਟਰ ਸਾਹਿਬ ਤੋਂ ਚੈੱਕ ਪਾਸ ਵੀ ਕਰਵਾ ਸਕਦੇ ਹੋ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ ਜੱਸ ਹੋਣਾ ਦੇ ਨਾਲ ਕਰਕੇ ਗੱਲਬਾਤ। ਸਭ ਤੋਂ ਪਹਿਲਾਂ ਜਸਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੰਧੂ ਸਾਹਿਬ ਠੀਕ ਠਾਕ ਜੀ?
ਬਹੁਤ ਵਧੀਆ ਜੱਸ, ਠੀਕ ਠਾਕ ਵੀਰੇ?
ਹਾਂਜੀ, ਲੱਖ ਲੱਖ ਵਧਾਈ ਹੋਵੇ ਬਾਬਾ ਦੀਪ ਸਿੰਘ ਦੇ ਜਨਮ ਦਿਨ ਦੀ ਸਾਰੇ ਵੀਰਾਂ ਭਰਾਵਾਂ ਨੂੰ।
ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ
ਬਿਲਕੁਲ ਸਿੱਖ ਕੌਮ ਨੂੰ, ਸਮੂਹ ਭਾਈਚਾਰੇ ਨੂੰ ਬਹੁਤ ਬਹੁਤ ਮੁਬਾਰਕਾਂ, ਲੱਖ ਲੱਖ ਵਧਾਈਆਂ ਹੋਣ।
ਹਾਂਜੀ ਹਾਂਜੀ ਹਾਂਜੀ।
ਪ੍ਰਤਾਪ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਮੇਲੇ ਦੀਆਂ ਵਧਾਈਆਂ।
ਹਾਂ, ਵਧਾਈਆਂ ਜੀ।
ਮਹਾਰਾਜ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਰੱਖੇ ਹਰ ਇੱਕ ਦੇ ਤੇ।
ਹਾਂ ਹਾਂ ਮਾਲਕ।
ਤੇ ਸਭ ਤੋਂ ਪਹਿਲਾਂ ਮੈਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਵਾ। ਗਿੱਲ ਸਾਹਿਬ ਪਿਛਲੀ ਵਾਰ ਥੋੜੀ ਜਿਹੀ ਕਰਤੀ ਸੀ ਗਲਤੀ, ਤੇ ਉਹਦੀ ਭਰਾ ਮੈਂ ਮਾਫੀ ਮੰਗ ਲੈਣਾ ਵਾ।
ਹੂੰ ਕਿਹਦੀ?
ਉਹ ਫਿਕਰ ਰਖਣਾ ਕਹਿ ਬੈਠੇ ਆ,
ਅੱਛਾ ਅੱਛਾ,
ਉਹ ਰੁੱਖੇ ਆਖਣਾ।
ਕੋਈ ਗੱਲ ਨਹੀਂ, ਉਹ ਨਹੀਂ ਗੱਲ ਹੁੰਦੀ। ਗਿੱਲ ਸਾਹਿਬ ਆਪਣੇ ਭਰਾਵਾ ਭਰਾਵਾਂ ਨੇ ਕਮੈਂਟਾਂ ਦੇ ਵਿੱਚ ਦੱਸਣਾ ਜੋ ਸੱਚ ਝੂਠ ਦਾ ਨਤਾਰਾ ਨਾ, ਆਪਾਂ ਦੇ ਕਮਲੀਆਂ ਮਾਰ ਹੀ ਬੈਠੇ ਆ।
ਬਿਲਕੁਲ ਬਿਲਕੁਲ। ਹਾਂ
ਹੂੰ
ਤੇ ਭਰਾ ਦੱਸਣਾ ਸਭ ਕੁਛ ਸੱਚ ਭਰਾਵਾਂ ਨੇ, ਭਰਾਵਾਂ ਦੇ ਮੁੱਕਣੀ ਆ।
ਹਾਂ ਹਾਂ,
ਭਰਾਵਾਂ ਹਾਂ।
ਹਾਂ, ਭਰਾ ਨਾਲ ਆ ਆਪਣੇ, ਤੇ ਤਗੜੇ ਹੋ ਗਏ ਸ਼ੇਅਰ ਜ਼ਰੂਰ ਕਰਿਆ ਕਰੋ, ਪਿੱਲੀ ਨੱਪ ਕੇ ਰੱਖੋ ਤੇ ਨੱਪ ਕੇ ਹੀ ਆਪਾਂ ਰੱਖਣੀ ਆ, ਸਰੀਰ ਤੇ ਹੱਥ ਰੱਖਣਾ ਵਾ, ਤਗੜੇ ਹੋ ਕੇ ਰੱਖਣਾ ਭਰਾਵਾਂ ਨੇ,
ਬਿਲਕੁਲ ਜੀ ਬਿਲਕੁਲ। ਹਾਂ ਕਾ ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਹਾਂ
ਇੰਨਾ ਕੁ ਮਾਣ ਭਰਾਵਾਂ ਨੇ ਦੇਣਾ ਵਾ। ਹਾਂ
ਹਾਂਜੀ ਹਾਂਜੀ
ਹਾਂ, ਇਸੇ ਤਰ੍ਹਾਂ ਹੀ ਆ। ਜਸ ਐਨੀਮਲ ਜਿੱਦਾਂ ਆਪਾਂ ਜ਼ਿਕਰ ਕੀਤਾ, ਟੋਟਲ ਛੇ ਕੁ ਨਾਗ ਨੇ ਆਪਣੇ ਕੋਲ ਅੱਜ ਹੈ, ਛੇ ਕੁ ਪਸ਼ੂ ਆ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਇੱਕ ਸੱਜਰ ਵਾਰ ਸੂਈ ਹੈ ਤੇ ਇੱਧਰ ਦੋ ਤੋਕੜ ਗੱਭਣ,
ਇਹ ਵੀ ਤੋਕੜਾਂ ਗੱਭਣਾ ਤੇ ਇਹ ਵੀ ਤੋਕੜਾਂ ਗੱਭਣਾ ਹੀ ਆ ਜੀ।
ਇੱਧਰ ਬੂਰੀਆਂ ਮੱਝਾਂ ਆਪਣੇ ਕੋਲ ਲਿਆ ਕੇ ਖੜੀਆਂ ਕਰਤੀਆਂ ਅੱਜ, ਤੋਕੜ ਗੱਭਣ ਹੀ ਆ।
ਹਾਂਜੀ, ਬੂਰੀਆਂ। ਹਾਂਜੀ, ਤੋਕੜ ਗੱਭਣ ਆ ਜੀ, ਇੱਥੋਂ ਕਰ ਲੈਂਦੇ ਆ ਜੀ।
ਠੀਕ ਹੈ ਜੀ, ਇੱਕ ਆਹ ਨੀਲੀ ਦੀ ਮੱਝ ਦੱਸਣ ਦੇ ਵੀ ਸੱਤਾਂ ਮਹੀਨੇ ਦੀ ਗੱਭਣ,
ਇਹ ਸੱਤਾਂ ਸੱਤਾਂ ਹੈ, ਸੱਤਾਂ ਤੋਂ ਬਾਹਰ ਹੈ, ਆਪਾਂ ਸੱਤਾਂ ਦੀ ਕਰਕੇ ਦੇਣੀ ਹੈ।
ਸੱਤਾਂ ਦੀ ਕਰਕੇ ਦੇ, ਦੁੱਧੋਂ ਡਰਾਈ ਹੈ ਨਾ।
ਹਾਂ, ਆਪਾਂ ਚੈੱਕ ਕਰਾ ਕੇ ਲਈ। ਇਹ ਦੁੱਧੋਂ ਡਰਾਈ ਹੈ ਜੀ।
ਠੀਕ ਹੈ ਭਰਾ।
ਹਾਂ, ਝੋਟੀ ਦੂਜਾ ਸੂਆ ਜੀ।
ਲਓ ਵੀ ਭਰਾਵਾ, ਬੂਰੀਆਂ ਮੱਝਾਂ ਅੱਜ ਤੁਹਾਨੂੰ ਦੋ ਦਿਖਾ ਦਾਂਗੇ ਬੂਰੀਆਂ ਮੱਝਾਂ, ਇੱਕ niliravi ਦੇ ਵਿੱਚ ਆ ਗਈ ਆ ਤੇ ਤਿੰਨ ਵਹਿੜਾਂ ਤੁਹਾਨੂੰ ਦਿਖਾਵਾਂਗੇ।
ਆ ਵੀ ਦੂਜਾ ਜੀ। ਹਾਂਜੀ,
ਸ਼ੁਰੂਆਤ ਜੱਸ ਕਿਹੜੇ ਪਾਸੋਂ ਕਰਦੇ ਆ?
ਇੱਦਾਂ ਕਰ ਲੈ ਬੂਰੀ ਝੋਟੀ।
ਲਿਆਓ ਵੀ ਬੂਰੀ ਮੱਝ ਤੋਂ ਦੋਸਤੋ ਸ਼ੁਰੂਆਤ ਕਰਦੇ ਆ, ਇੱਧਰ ਕਰੋ ਚੈੱਕ।
ਹਾਂ, ਵੇਖੋ ਥਣ ਤਾਂ
ਠੀਕ ਹੈ ਜੀ, ਬੂਰੀ ਮੱਝ ਨੀਲੀ ਦੇ ਵਿੱਚ ਆਂਗਾ, ਪੈਰ ਪੂਰ ਧੋਤੇ ਆ, ਮਾਰਕਿੰਗ ਨਿਸ਼ਾਨੀਆਂ ਕਰ ਲਿਓ ਚੈੱਕ। ਠੀਕ ਹੈ ਜੀ, ਆਹ ਵੇਖੋ ਜੀ, ਥਣ ਦੇ ਦੀ ਸਾਫ ਸੁਥਰੀ ਹੈ ਤੇ ਜੱਸ ਇਹ ਸੂਏ ਕਿੰਨਵੇਂ ਲਈ ਗਾਂ ਬਣੀ ਥਣੀ ਆ?
ਥਣ ਤੁਹਾਨੂੰ ਵੇਖੋ ਕਿੱਡਾ ਸੋਹਣਾ। ਹਾਂ, ਇਹ ਸੂਆ ਦੂਜਾ ਸੂਗੀ ਸੰਧੂ ਸਾਹਿਬ।
ਦੂਜਾ ਸੂਆ।
ਹਾਂ, ਉਹ ਦੂਜਿਆਂ ਦੇ ਤੀਜੇ ਵੀ ਹੋ ਸਕਦੇ, ਆਪਾਂ ਦੂਜੇ ਕਰਕੇ ਲਈ।
ਇਹ ਗੱਭਣ ਕਿੰਨੇ ਚਿਰ ਦੀ ਆ?
ਇਹ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ।
ਸਾਢੇ ਤਿੰਨਾਂ ਮਹੀਨਿਆਂ ਦੀ। ਲਓ ਵੀ ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ
ਹਾਂਜੀ,
ਮੈਂ ਬੱਚਾ ਤੁੰਨੇ ਲਾਗ ਬੱਚਾ
ਪਾਸ। ਲਓ ਜੀ, ਸਾਢੇ ਤਿੰਨਾਂ ਮਹੀਨਿਆਂ ਦੀ ਚੈੱਕ ਪਾਸ ਆਪਾਂ ਮੱਝ ਤੁਹਾਨੂੰ ਦਿਖਾ ਰਹੇ ਹਾਂ। ਠੀਕ ਹੈ ਜੀ, ਤੇ ਅੱਗੇ ਇਹ ਤੀਜਾ ਸੂਆ ਵੀਰਾਂ ਦਾ ਵੀ ਸੂਗੀ।
ਇਹਨੂੰ ਘੋਟਾ ਇੱਥੇ ਹੋਰ ਘੁੱਟ ਦੇ।
ਵੈਸੇ ਦੁੱਧ ਕਿੰਨਾ ਦੇ ਥੱਲੇ?
ਇਹਦੇ ਥੱਲੇ ਪੰਜ ਕਿਲੋ ਸੰਧੂ ਸਾਹਿਬ।
ਪੰਜ ਕਿਲੋ ਧਾਰਾਂ ਇਹਦੇ ਥੱਲੇ ਦੋਸਤੋ ਹੁਣ ਮੌਜੂਦ ਆ। ਤੇ ਆਹ ਦੇਖੋ, ਮਿਲਦੀ ਮੁਲਦੀ ਪਹਾੜੇ ਤੇ ਫਿਰ।
ਪਹਾੜੇ ਤੇ ਪਹਾੜੇ ਤੇ ਸੰਧੂ ਸਾਹਿਬ।
ਆਹ ਦੇਖੋ,
ਹੂੰ
ਅੱਗੀ ਤੇਰੇ ਕੋਲ ਭਲਾ ਕਰਨਾ ਹੈਗਾ।
ਲਓ ਵੀ ਠੀਕ ਆ ਜੀ, ਬੂਰੀ ਮੱਝਾਂ ਝੋਟੀਆਂ ਦੇ ਸ਼ੌਕੀਨ, ਬੂਰੀਆਂ ਮੱਝਾਂ ਝੋਟੀਆਂ ਦੇ, ਠੀਕ ਹੈ ਜੀ, ਉਹਨਾਂ ਦੇ
ਦੇਖੋ ਸੰਧੂ ਸਾਹਿਬ, ਇੱਕ ਵਾਰੀ ਫੇਰ
ਹਾਂਜੀ
ਲਈ ਇੱਕ ਤੋਹਫਾ ਚੀਜ਼ ਆ। ਤੋਂ ਦੂਜੇ ਸੂਬੇ ਦੇ ਵਿੱਚ ਹੁਣ ਇਹ ਚੱਲ ਰਹੀ ਗਾ, ਤੀਜੇ ਸੂਬੇ ਲਈ ਇਹ ਗੱਭਣ ਤੇ ਮਿਲਦੀ ਪਹਾੜੇ ਤੇ ਆ।
ਹਾਂਜੀ,
ਠੀਕ ਆ ਜੀ, ਥਣਾ ਥੁਣਾ ਦੀ ਇਹ ਇੱਕ ਸਾਰ ਅਗਲੇ ਪਿਛਲਿਆਂ ਦੀ ਬਰਾਬਰ।
ਪਹਾੜੇ ਤੇ ਮੈਂ ਨਾ ਮੈਂ ਨਾ ਬਰਾਬਰ ਹੈ ਸੰਧੂ ਸਾਹਿਬ, ਕੋਈ ਭੂਰ ਛਟਾ ਨਹੀਂ।
ਠੀਕ ਆ ਜੀ,
ਹਾਂ, ਚੋਣ ਵੀ ਬੜੀ ਵਧੀਆ।
ਆਹ ਦੇਖੋ ਜੀ,
ਨਾਲੇ ਇਹ ਸੰਧੂ ਸਾਹਿਬ ਨਾਲੇ ਹੁਣ ਫੇਰ ਗਾਂ ਹਾਥ ਇਹਦੀ।
ਹਾਂ ਲਓ ਦੋਸਤੋ, ਨਵੇਂ ਦੁੱਧ ਰਲੀ ਆ।
ਹਾਂਜੀ
ਠੀਕ ਆ ਜੀ, ਤੇ ਨੋ ਡਾਊਟ ਕੋਈ ਭਰਾ ਆਪਦੀ ਤਸੱਲੀ ਕਰਨੀ ਚਾਹੁੰਦਾ ਜਾਂ ਜੈਸਨ ਦੇ ਵਿਸ਼ਵਾਸ ਤੇ ਯਕੀਨ ਤੇ ਖਰੀਦਣੀ ਚਾਹੁੰਦਾ ਤੇ ਤੁਸੀਂ ਜਿਹੜਾ ਸੌਦਾ ਕਰ ਲਿਓ। ਠੀਕ ਆ ਜੀ, ਬਿਲਕੁਲ ਪਤਲੇ ਪਿੰਡੇ ਦੀ, ਸਿੰਗਲ ਹੱਡੀ ਤੇ ਬੂਰੀ ਗੋਲਡਨ ਆ। ਠੀਕ ਆ ਜੀ, ਆਹ ਦੇਖੋ,
ਹਾਂਜੀ, ਬੋਰੀ ਤੇ ਤੁਹਾਨੂੰ ਪਤਾ ਸੰਧੂ ਸਾਹਿਬ ਡਿਮਾਂਡ ਵੀ ਜ਼ਿਆਦੀ ਹੈ ਤੇ ਮਿਲਦੀ ਵੀ ਘੱਟ ਆ।
ਆਹ ਬਿਲਕੁਲ ਜੀ ਬਿਲਕੁਲ।
ਹਾਂ, ਇਹ ਤੇ ਕੱਲ ਹੀ ਮਾਲ ਲਿਆ ਆਣ ਕੇ ਆਪਾਂ।
ਆਹ ਬਾਕੀ ਜਸ ਬਹੁਤੇ ਵੀਰ ਆਪਣੇ ਇਸ ਸਟੇਜ ਦੇ ਉੱਪਰ ਪਸ਼ੂ ਲੱਭਦੇ ਆ ਵੀ ਸਾਢੇ ਕੁ ਤਿੰਨਾਂ ਮਹੀਨੇ ਦੀ ਚਲੋ ਚੈੱਕ ਤੇ ਪੰਜ ਛੇ ਕਿਲੋ ਦੁੱਧ, ਪੰਜ ਕਿਲੋ ਨੈਟ
ਹਾਂਜੀ ਹਾਂਜੀ, ਨਹੀਂ ਪੰਜ ਕਿਲੋ। ਹਾਂ, ਓਏ ਸੰਧੂ ਸਾਹਿਬ ਅਜੇ ਮੰਨ ਲਾ ਜਿੱਦਾਂ ਜੀ ਲਾ ਕੇ ਕਿਲੋ ਦੋ ਕਿਲੋ ਅਜੇ ਹੋਰ ਵੱਧ ਜਾਣਾ ਦੁੱਧ।
ਵੱਧ ਹੋਗੀ।
ਹਾਂਜੀ, ਇਹ ਨਹੀਂ ਮੰਨ ਲਾ ਦੁੱਧ ਇੱਥੇ ਨਾਰਮਲ ਕਿਸੇ ਵੇਲੇ ਘਰਾਂ ਦੀ ਸੇਵਾ ਹੁੰਦੀ ਆ, ਜਿਹੜੀ ਸੇਵਾ ਚੰਗੀ ਕਰਨ ਵਾਲਾ ਹੁੰਦਾ ਵੀਰ ਭਰਾ।
ਹਾਂ ਹਾਂ ਹਾਂਜੀ ਹਾਂਜੀ ਹਾਂ, ਲਓ ਵੀ ਥਣ ਲੇਵਾ ਕਰੋ ਚੈੱਕ।
ਵੇਖੋ ਕਿੱਡਾ ਵਧੀਆ।
ਠੀਕ ਆ ਜੀ, ਬਿਲਕੁਲ ਆਪਾਂ ਕਹਿ ਦਈਏ ਨਾ ਨਾਰਮਲੀ ਵੀ ਤਿਲਾਂ ਵਾਲੀ ਆ ਬੋਰੀ।
ਹਾਂਜੀ
ਠੀਕ ਆ ਜੀ, ਬੋਰੀ ਆ ਗੋਲਡਨ, ਨਾਲ ਦੀ ਨਾਲ ਤਿਲਾਂ ਵਾਲੀ ਆ ਤੇ ਮਾਰਕਿੰਗ ਨਿਸ਼ਾਨੀਆਂ ਪ੍ਰੋਪਰ ਕਰਦੀ ਆ।
ਹਾਂਜੀ ਹਾਂਜੀ, ਹਾਂ, ਪ੍ਰੋਪਰ ਪ੍ਰੋਪਰ।
ਜੱਸ ਮੁੱਲ ਕੀ ਰੇਟ ਭਾਅ ਪੜਤੇ ਦੀ ਆ?
ਮੁੱਲ ਤੇ ਸੰਧੂ ਸਾਹਿਬ ਮੁੱਲ ਤੇ ਭਾਵੇਂ ਇਹ ਬੂਰੀ ਦਾ ਪਝੱਤਰ ਵੀ ਕਰ ਲਗੇ।
ਆ ਆ
ਹਾਂਜੀ, ਤੇ ਸੱਤਰ ਚ ਮਾਨਤਾ ਕਰ।
ਸੱਤਰ ਚੋਂ ਮਾਨਤਨ।
ਹਾਂਜੀ, ਲੈ
ਪੈਂਹਠ ਚ ਪਹੁੰਚ ਸੰਧੂ ਸਾਹਿਬ, ਪੈਂਹਠ ਹਜ਼ਾਰ ਦੇ ਵਿੱਚ ਪਹੁੰਚ, ਭਾਅ ਬਿਲਕੁਲ ਕਰਨਾ ਮਿੱਠਾ।
ਆ
ਇਹ ਕਿਹਨੂੰ ਤੁਰ ਪੈਂਦਾ?
ਹਾਂ ਹਾਂ ਹਾਂ, ਤੁਰ ਪੈਂਦਾ ਫਿਰ ਜਿੱਧਰ ਨੂੰ ਤੁਰਦਾ, ਜਿੱਧਰ ਨੂੰ ਤੁਰਦਾ ਫਿਰ ਖਿੱਚ ਕੇ ਧਰਤੀ ਨਹੀਂ ਕਰ ਦਿੰਦਾ।
ਹਾਂ, ਤੁਰ ਪੈਂਦਾ ਤੇ ਕੋਈ ਤੁਰਾਂਗੇ ਤੇ ਫੇਰ ਹੀ ਆ। ਇਹਦੇ ਮਗਰ ਫਿਰਨਾ ਇਸ ਤਰ੍ਹਾਂ ਵਾ ਜਿਵੇਂ ਅੰਗਰੇਜ਼ੀ ਦੇ ਮਗਰ ਪੰਜਾਬੀ ਨਹੀਂ ਫਿਰਦੇ, ਇਸ ਤਰ੍ਹਾਂ ਫੋਨ ਵਰਨੇ ਇਹਦੇ ਵਿੱਚ ਇਹਨੂੰ ਕਿਸ ਤਰ੍ਹਾਂ।
ਆ ਹਾਂ ਹਾਂ, ਇਸ ਤਰ੍ਹਾਂ ਇਸ ਤਰ੍ਹਾਂ ਪੈਂਹਠ ਹਜ਼ਾਰ ਦੀ ਆ।
ਹਾਂ, ਪੈਂਹਠ ਹਜ਼ਾਰ ਦੀ ਜੀ,
ਕਿ ਕਿੰਨੇ ਕਿਲੋਮੀਟਰ ਚ ਫਿਰ ਪਹੁੰਚ?
ਸੌ ਕਿਲੋ ਤੱਕ।
ਬਸ ਲਓ ਵੀ ਸੌ ਕਿਲੋਮੀਟਰ।
ਹਾਂ,
ਠੀਕ ਆ ਜੀ, ਸੌ ਕਿਲੋਮੀਟਰ ਦੇ ਵਿੱਚ ਪਹੁੰਚ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਮਿਲੂਗੀ ਤੁਹਾਨੂੰ ਇਹ ਜਿਹੜੀ ਮੱਝ ਹੈ, ਠੀਕ ਆ ਜੀ। ਪੰਜ ਕਿਲੋ ਦੁੱਧ, ਸਾਢੇ ਤਿੰਨ ਮਹੀਨੇ ਦੀ ਗੱਭ, ਚੈੱਕ ਪਾਸ ਗਾ ਤੀਜੇ ਸੂਏ ਦੇ ਲਈ।
ਹੈ ਸੰਧੂ ਸਾਹਿਬ, ਚੌਵਾਂ ਦੇ ਲਾ ਗਈ ਆ, ਕੋਈ ਪੰਜ ਸੱਤ ਦਿਨ ਘੱਟ, ਆਪਾਂ ਸਾਢੇ ਤਿੰਨਾਂ ਦੇ ਕਰਕੇ ਦੇ।
ਵਾਹ,
ਉਹ ਤੂੰ ਸਾਢੇ ਤਿੰਨਾਂ ਦੀ ਗੱਲ ਤਾਂ।
ਚਲੋ ਕੋਈ ਦੋ ਚਾਰ ਦਿਨ ਦਸ ਦਿਨ ਘੱਟ ਹੀ ਦੱਸੀਏ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਹਨਾ, ਪਸ਼ੂ ਛੇਤੀ ਮਿੱਤਰਾਂ ਦੇ ਅਗਲਾ ਵੀ ਭੈਣ ਭਰਾ ਕਹਿੰਦਾ ਵੀ ਦਸ ਦਿਨ ਅਗਦੀ ਆ ਗਿਆ,
ਹਾਂ,
ਹਾਂਜੀ ਹਾਂਜੀ।
ਚਲੋ ਕੋਈ ਚੱਕਰ ਨਹੀਂਗਾ। ਇਸ ਤੋਂ ਬਾਅਦ ਜੱਸ ਆਪਣੇ ਕੋਲ niliravi ਦੇ ਵਿੱਚ ਕਾਹ ਮੱਝ ਆ ਗਈ ਆ।
ਇਹ ਇਹ ਦੂਜੇ ਸੂਏ ਸੰਧੂ ਸਾਹਿਬ ਸੂਣੀ ਸੀਲ ਠੰਡੀ।
ਅੱਛਾ ਜੀ, ਲਓ ਜੀ, ਦੂਜਾ ਸੂਆ ਵੀਰਾਂ ਦਾ ਵੀ ਇਹਨੇ ਸੂਣਾ, ਬਿਲਕੁਲ ਇਹਨੇ ਪਤਲੇ ਪਿੰਡੇ ਦੇ ਵਿੱਚ ਆ, ਕਾਗਜ਼ ਵਰਗੀ ਚਮੜੀ ਆ ਤੇ ਕੱਟ ਕੁੱਟ ਸਟੇਟ ਪੜਾ ਤੁਸੀਂ ਵੇਖ ਲਓ, ਇੱਕ ਪਾਸੇ ਵੈਸੇ ਟੇਢਾ ਕੱਟ ਹੀ ਹੋ ਜਾਂਦਾ ਥੋੜਾ ਜਿਹਾ।
ਹਾਂ ਹਾਂਜੀ ਹਾਂਜੀ ਹਾਂਜੀ, ਟੇਢਾ ਕੱਟ ਹੀ ਸੰਧੂ ਸਾਹਿਬ ਆ।
ਤੇ ਜੱਸ ਇਹਦਾ ਸਮਾਂ ਕਿੰਨਾ ਕੁ ਅਜੇ ਪਿਆ ਸੂਣ ਦਾ?
ਇਹਦਾ ਸੰਧੂ ਸਾਹਿਬ ਸੱਤਾਂ ਮਹੀਨੇ ਚੈੱਕ ਪਾਸ ਹੈ।
ਸੱਤਾਂ ਮਹੀਨਿਆਂ ਦੀ।
ਹਾਂ, ਸੱਤਾਂ ਤੋਂ ਉੱਪਰ ਹੀ ਹੋਊਗੀ।
ਆਪਣੇ ਹੱਥੀ ਹੋਇਆ ਮਾਲ ਸਾਰਾ ਚੈੱਕ।
ਮੈਂ ਨਾ ਚੈੱਕ ਆਪਾਂ ਕਰਾ ਕੇ ਲਿਆਂਦਾ ਸੰਧੂ ਸਾਹਿਬ, ਤਾਂ ਹੀ ਗਰੰਟੀ ਦੇਣ ਦਾ।
ਲਓ ਜੀ, ਬਿਲਕੁਲ,
ਹਾਂਜੀ, ਅੱਗੇ ਵੈੜਾਂ ਦਿੱਤੀਆਂ ਸੀ ਤੇ ਉਹ ਵੀ ਆਪਾਂ ਚੈੱਕ ਪਾਸ, ਮੁੜ ਕੇ ਅਗਲਿਆਂ ਨੇ ਜਿੱਥਾਂ ਮੰਗਾਈਆਂ ਸੀ ਨਾ, ਉਹਨਾਂ ਵੀ ਡਾਕਟਰ ਸੱਦ ਕੇ ਚੈੱਕ ਕਰਾਈਆਂ, ਜਿੰਨੇ ਜਿੰਨੇ ਦੱਸੀਆਂ ਉਹਨੇ ਉਹਨੇ ਦੀਆਂ ਨਿਕਲੀਆਂ।
ਹਾਂ ਠੀਕ ਆ ਜੀ।
ਹਾਂਜੀ,
ਲਓ ਵੀ ਦੁੱਧੋਂ ਡਰਾਈ ਆ, ਬਾਕੀ ਨਿਸ਼ਾਨੀਆਂ ਮਾਰਕਿੰਗ ਤੁਹਾਡੇ ਸਾਹਮਣੇ ਆ, ਪੂਰੀ ਪੂਰੀ ਫੇਸ ਕੁਆਲਿਟੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਥੱਲੇ ਤੁਸੀਂ ਥਣ ਵੇਖੋਗੇ, ਨਖੇੜ ਨਖੂੜ ਚੰਗਾ, ਵੈਸੇ ਹਵਾਨਾ ਡਰਾਈ ਪੀਰੀਅਡ ਦੇ ਵਿੱਚ ਆ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ, ਹਾਂਜੀ, ਹੁਣ ਮੰਨ ਲਾ ਅਸੀਂ ਵੀ ਉੱਥੇ ਮਾਰੀਆਂ ਧਾਰਾਂ ਵਧੀਆ ਤੇ ਤੁੱਪਣ ਬਹੁਤ ਵਧੀਆ ਆਈ ਹੈ ਸੰਧੂ ਸਾਹਿਬ।
ਹਾਂਜੀ ਹਾਂਜੀ, ਲਓ ਜੀ, ਬਿਲਕੁਲ ਛੋਟੇ ਸਿੰਗ ਆ, ਠੀਕ ਆ ਜੀ, ਗੋਲ ਘੁੰਮਿਆ ਬੈਕ ਸਾਈਡ ਤੋਂ ਤੇ ਬਾਕੀ ਮਹਿਸੂਸ ਨਹੀਂ ਹੁੰਦਾਗਾ ਵੈਸੇ, ਮਾੜਾ ਜਿਹਾ ਦਰਮਿਆਨਾ ਬੈਕ ਸਾਈਡ ਤੋਂ ਘੁੰਮ ਘੁੰਮ ਕੇ ਗਲਾਈ ਚ ਕੀਤਾ।
ਹਾਂ ਹਾਂ ਹਾਂਜੀ ਸੰਧੂ ਸਾਹਿਬ, ਇੱਕ ਇਹ ਇਹ ਇੱਕ ਇਹ ਬੜੀ ਆ ਸੀਲ ਬੜੀ ਠੰਡੀ, ਸੀਲ ਬੜੀ, ਆਟਾ ਪਾਇਆ ਮੁੱਠ ਕਾ, ਕੋਈ ਵੰਗਾ ਨਹੀਂ ਪਾਇਆ ਤੇ ਇਦਾਂ ਹੀ ਤਿਪਲੀ।
ਹਾਂ ਆਹਾ ਠੀਕ ਆ,
ਹਾਂਜੀ, ਇਹ ਨਹੀਂ ਕੋਈ ਮਾਲਾ ਛੜਾਕੜ ਛੜੂਕਲ ਨਹੀਂ ਕੋਈ ਵੀ, ਨਹੀਂ ਤੇ ਤੁਹਾਨੂੰ ਪਤਾ ਹੀ ਮੱਝਾਂ ਅੱਜ ਕੱਲ ਮਾਰਦੀਆਂ ਜਦੋਂ ਸੱਤ ਮਹੀਨੇ ਦੀਆਂ ਡਰਾਈ ਕੀਤੀਆਂ ਹੁਣ।
ਹਾਂ ਲਓ ਵੀ ਭਰਾਵੋ, ਠੀਕ ਆ ਜੀ। ਤੇ ਸਮਾਂ ਵੀ ਤਕਰੀਬਨ ਥੋੜਾ ਕੁ ਹੋ ਗਿਆ ਡਰਾਈ ਗ੍ਰੇਡ ਕੀਤੇ ਨੂੰ।
ਹਾਂ, ਨਾਲੇ ਹਾਂ ਵਾਨਿਆਂ ਤੇ ਵੀ ਡੱਬ ਆ ਇੱਧਰ, ਉਧਰ ਵੀ ਹਾਂ ਆ ਧੁੰਨ ਤੇ ਧੁੰਨ ਤੇ ਵੀ ਆ ਜਾਂਦੀ ਨੇ।
ਆ ਨਿਸ਼ਾਨੀਆਂ ਪੂਰੀਆਂ। ਲਓ ਵੀ ਭਰਾਵੋ, ਠੀਕ ਆ ਜੀ। ਸੋ ਧੁੰਨ ਤੇ ਹਵਾਨੇ ਚੱਡੇ ਤੇ
ਹਾਂ ਹਾਂਜੀ ਹੂੰ
ਇਸ
ਲੱਤਾਂ ਧੋਤੀਆਂ ਨੇ, ਜਰਾਬਾਂ ਚੜੀਆਂ ਪਿੱਛੇ, ਠੀਕ ਆ ਜੀ।
ਇਹ ਇਹ ਪੂਛ ਦਾ ਥੋੜਾ
ਇਸ ਤਰ੍ਹਾਂ ਦੇ ਬੱਕਰੀ ਵੀ ਨਹੀਂ ਖਲੋਤੀ ਜਿੱਡੀ ਸੀ ਲੈ ਹੋ ਗਈ ਆ ਸੰਧੂ
ਇਧਰ ਦੇਖੋ, ਇਹ
ਹਾਂ
ਸਾਹਿਬ।
ਨਾ ਪੂਛ ਨਾ ਉਹਨਾਂ ਮਾਲ ਹੈਗਾ ਸੀ ਤੇ ਉਹ ਸਿੰਗ ਜੜਾ ਵਾਲੀ ਪੂਛ, ਤੇ ਉਹ ਤਾਂ ਕਰਕੇ ਕੱਟਣੀ ਪਈ ਉਹਨਾਂ ਨੂੰ।
ਅੱਛਾ ਜੀ, ਹਾਂ ਲਓ ਵੀ ਇੱਕ ਵਾਰੀ ਢਾਂਚਾ ਢੂੰਚਾ ਤੁਸੀਂ ਮੈਂ ਇਹਦਾ ਦੇਖ ਲਓ, ਐਨ ਬਿਲਕੁਲ ਕਾਗਜ਼ ਵਰਗੀ ਪਤਲੇ, ਬਿਲਕੁਲ ਪਤਲੇ ਪਿੰਡੇ ਦੇ ਵਿੱਚ ਆ।
ਹਾਂ, ਤਾਂ ਕਰਕੇ ਤੋੜਤੀ ਪੂਛ। ਇੱਥੇ ਇੱਥੇ ਪ੍ਰਤਾਪ ਖਿਲਾਰੀ
ਤੇ ਪ੍ਰਤਾਪ ਇੱਕ ਵਾਰੀ ਹੋਰ ਮਾੜਾ ਜਿਹਾ ਘੁਮਾ ਦੇ ਭਰਾਵਾਂ ਨੂੰ, ਦਿਖਾ ਦੇ ਤਸੱਲੀ ਨਾਲ।
ਐ ਘੁਮਾ।
ਕਰੀਏ ਕਿਹੜਾ ਕਰ
ਹਾਂ, ਇਹ ਵੀ ਸਿੰਗਲ ਹੱਡੀ ਜੇ ਵੇਖੋ ਸੰਧੂ ਸਾਹਿਬ।
ਆ ਘੁਮਾ ਲਓ, ਹੋਰ ਘੁਮਾ ਦੇ ਕੋਈ। ਆਹ ਦੇਖੋ ਜੀ, ਸਿੰਗਲ ਹੱਡੀ ਦੀ ਆ, ਸੱਜੇ ਖੱਬਿਓਂ ਬੈਕ ਸਾਈਡ ਤੋਂ ਪ੍ਰੋਪਰ ਆਪਾਂ ਤੁਹਾਨੂੰ ਦਿਖਾ ਰਹੇ ਆ।
ਹਾਂ, ਪਿੱਠ ਪੁੜੇ ਦੀ ਬੜੀ ਚੌੜੀ। ਹਾਂ ਹਾਂਜੀ,
ਪੂਰੀ ਬਿੱਲੀ ਬਣ ਗਈ ਆ।
ਆ ਮੱਝ ਚੰਗੀ ਆ, ਅੱਖਾਂ ਉੱਖਾਂ ਦੇ ਵਿੱਚ ਬਿੱਲਾਪਣ ਤੇ ਬਿਲਕੁਲ ਪਤਲੇ ਪਿੰਡੇ ਦੇ ਵਿੱਚ
ਇਹ ਤੇ ਸੰਧੂ ਸਾਹਿਬ ਤਿੰਨ ਮਹੀਨੇ ਪਏ ਕਰਮਾਲੀ ਦੇ, ਤਿੰਨ ਵੀ ਕਦੇ ਢਾਈ ਆ ਆ ਗਿਆ ਵਿਸਾਖ ਤੇ ਵਾਢੀਆਂ 'ਚ ਦੁੱਧ ਨਾਲ ਜਿੱਦਾਂ ਮਰਜ਼ੀ ਲੇੜਨ।
ਆ। ਹਾਂ ਬਿਲਕੁਲ ਜੀ ਬਿਲਕੁਲ।
ਹਾਂਜੀ, ਤੇ ਨਾਲੇ ਸੰਧੂ ਸਾਹਿਬ ਭਾਅ ਬੜਾ ਜਿਹਾ ਜਿਹਦਾ।
ਹਾਂ ਨਾਲ ਦੀ ਨਾਲ ਦੁੱਧ ਦੇ ਨਾਲ ਕਰਮਾਂ ਵਾਲੀ ਗਾਂ ਲੱਸੀਆਂ ਲੁੱਸੀਆਂ ਪਿਆਊਗੀ ਗਾਂ, ਗਰਮੀ ਦੇ ਦਿਨ ਆ ਜਾਣੇ।
ਹਾਂਜੀ
ਬਹੁਤ ਵਧੀਆ ਦੋਸਤੋ, ਚੰਗੀ ਮੱਝ ਆ, ਬਾਕੀ ਸਮਝ ਤੁਸੀਂ ਵੇਖਣੀ ਆ।
ਹੂੰ
ਸੱਤਵੇਂ ਮਹੀਨੇ 'ਚ ਇਸ ਵਕਤ ਚੱਲਣ ਡਈ ਆ, ਸੱਤੋਂ ਬਾਹਰ ਵੀ ਹੋ ਸਕਦੀ ਪਰ ਸੱਤ ਮੰਨ ਕੇ।
ਸੱਤਵੇਂ ਤੋਂ ਬਾਹਰ ਹੀ ਆ ਪੰਜ ਸੱਤ ਦਿਨ, ਆਪਾਂ ਸੱਤ ਕਰਕੇ ਦੇਣੀ ਸੰਧੂ, ਕਿਉਂ ਪਹੂ ਪੰਜ ਸੱਤ ਦਿਨ ਉੱਤੇ ਵੀ ਖੜ।
ਹਾਂ ਬਸ ਜੀ, ਮੈਂ ਖੜਦਾ ਜੀ।
ਹਾਂ, ਉਹ ਵੀਰ ਭਰਾ ਸਾਰੇ ਸਿਆਣੇ ਆ, ਹੁਣ ਤੇ ਨਿਆਣਾ ਕੋਈ ਵੀ ਨਹੀਂ।
ਹਾਂ ਲਓ ਵੀ ਭਰਾਵੋ, ਕਰ ਲਓ ਚੈੱਕ, ਠੀਕ ਆ ਜੀ। ਸੋ ਅੱਜ ਭਾਅ ਪਰਤੇ ਦੇ ਵਿੱਚ ਪਸ਼ੂ ਮਿਲ ਜੂਗਾ ਤੁਹਾਨੂੰ। ਚਲੋ ਗਾ ਤਿੰਨ ਕੁ ਮਹੀਨੇ ਭਰਾ ਕੋਈ ਚੰਗੀ ਕੇਅਰ ਕਰ ਲੂਗਾ, ਘਿਓ ਠੰਡਾ ਚਾਰ ਲਓਗੇ ਇਹਨਾਂ ਦਿਨਾਂ ਦੇ ਵਿੱਚ, ਹੋਰ ਵੀ ਰਾਜੀ ਹੋ ਜੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਮੱਝ ਅੱਜ ਸੇਲ ਆ, ਬਾਕੀ ਰੇਟ ਪੁੱਛ ਲੈਂਦੇ ਆ। ਜੱਸ ਮੁੱਲ ਲੈਣ ਦੇਣ ਵਾਲਾ ਕੀ ਰਹੂਗਾ?
ਮੁੱਲ ਤੇ ਸੰਧੂ ਸਾਹਿਬ ਇਹਦਾ ਵੀ ਭਾਵੇਂ ਪੈਂਹਠ ਹੀ ਕਰ ਲਈਏ, ਬਾਹਠ ਹਜ਼ਾਰ ਚ ਮਾਨਤਾਨ ਕਰਾਂਗੇ ਪ੍ਰਤਾਪ।
ਆ ਬਾਹਰ ਚੋਂ ਐਂਡ ਤੋਂ ਐਂਡ।
ਹਿਸਾਬ ਨਾਲ। ਆਹ
ਹਿਸਾਬ ਨਾਲ ਤੇ ਮੈਂ ਨਹੀਂ ਹਿਸਾਬ ਸੂਬ ਨਾਲ ਨਹੀਂ ਰੇਟ ਕਰਨਾ, ਮੈਂ ਤੇ
ਹਾਂ, ਨਹੀਂ ਨਹੀਂ, ਕੋਈ ਗੱਲ ਨਹੀਂ, ਕਰਦੇ ਨੂੰ।
ਨਹੀਂ
ਭਾ ਕਰਨਾ ਪੂਰਾ ਸੂਤ ਆ।
ਆਹੋ,
ਨਹੀਂ ਜ਼ਿਆਦਾ ਲੈ
ਹਾਂ, ਪਚਵੰਜਾ ਹਜ਼ਾਰ ਦੀ ਸੰਧੂ ਸਾਹਿਬ ਦਵਾਂਗੇ, ਬਿਲਕੁਲ ਭਾ ਸੂਤ।
ਇੱਕੇ ਵਾਰੀ ਸਾਰੀਆਂ ਪੌੜੀਆਂ ਉਤਰ ਗਿਆ।
ਦੋ ਛੱਡਦੇ ਚੱਲ, ਸੱਠ ਚ ਦੋ ਛੱਡ
ਹਾਂ, ਸਾਰੀਆਂ ਪਾਉਣ ਕੇ ਕਰੋ ਧਵਾਨ ਕੇ ਤੇ ਚੰਬਲੀ ਉੱਤਰ ਗਿਆ।
ਲੈ। ਤੇ ਜਿਹੜਾ ਨੇ ਭਾਅ ਕੀਤਾ ਸੰਧੂ ਸਾਹਿਬ, ਸੱਠ ਹਜ਼ਾਰ ਦੀ ਵੀ ਝੋਟੀ ਵਿਕਦੀ ਆ, ਪੈਂਹਠ
ਹਾਂ,
ਸਭ ਬਿਲਕੁਲ ਹੈਗਾ
ਦੀ ਵੀ ਵਿਕਦੀ ਆ,
ਉਹ
ਵੀਰ ਮਾਲ,
ਹੈ।
ਆਪਾਂ ਨਹੀਂ ਜੀ ਵੇਚਣੀ, ਵਿਕਦੀ ਹੈ ਕੀ, ਪਰ ਆਪਾਂ ਨਹੀਂ ਜੀ ਵੇਚਣੀ ਇੰਨੇ ਦੀ।
ਤੇ ਤੇ ਵੀਰਾਂ ਭਰਾਵਾਂ ਇਹੋ ਬੇਨਤੀ ਆ, ਇਹ ਚ ਹੁਣ ਮੇਰਾ ਵੀਰ ਜ਼ਿਆਦਾ ਨਾ ਕਰੇ,
ਹਾਂ,
ਬਿਲਕੁਲ।
ਛੋਟ
ਲਓ ਵੀ
ਭਾ ਤੇ ਬੜਾ ਸੰਧੂ
ਆਪਣੇ।
ਪਚਵੰਜਾ ਹਜ਼ਾਰ ਆ,
ਸਾਹਿਬ ਯਾਰ।
ਹਾਂਜੀ
ਖਿੱਚ ਕੇ ਲੈ ਗਈ ਆ ਕਰਮਾਂ ਵਾਲੀ ਸਮਾਂ, ਠੀਕ ਆ ਜੀ। ਸੱਤ ਮਹੀਨੇ ਅੱਗੇ ਲਾਈ ਖੜੀ ਆ, ਤਾਂ ਤਿੰਨ ਮਹੀਨੇ ਪਏ ਆ ਸਾਰੇ ਅਜੇ।
ਹਾਂਜੀ ਸੰਧੂ ਸਾਹਿਬ ਵੇਖਣ ਹੀ ਰਹੇ ਝੋਟੀਆਂ ਅਫਸਰਾਂ, ਕੋਈ ਪੰਤਾਲੀ, ਕੋਈ ਪੰਜਾਹ, ਕੋਈ ਪੈਂਹਠ, ਕੋਈ ਮੰਗੀ ਜਾਂਦੇ ਆ।
ਮੰਗੀ ਜਾਂਦੇ ਵੀਰ, ਕੋਈ ਸ਼ੱਕ ਨਹੀਂ, ਲੱਖ ਲੱਖ ਤੱਕ ਵੀ ਗੇਮਾਂ ਚੱਲੀਆਂ ਗਈਆਂ।
ਹਾਂ ਹਾਂਜੀ ਹਾਂਜੀ ਅਫਸਰਾਂ ਝੋਟੀਆਂ ਇਹ ਤਾਂ ਫੇਰ ਗਾਂ ਫੇਰ ਸੂਣ ਵਾਲੀ ਕਰਮ ਵਾਲੀ।
niliravi ਦੀ ਝੋਟੀ ਨੇ ਚੰਗੀ ਨਿਸ਼ਾਨੀ ਜਾਂ ਮੁੱਲ ਹੈਗਾ ਵੀਰੇ ਮਾਲ ਦਾ, ਜੇ ਆਪਾਂ ਨਾਰਮਲ ਆਪਣੇ ਭੈਣ ਭਰਾ ਗੁੱਸਾ ਨਾ ਕਰਨ ਤੇ।
ਹਾਂਜੀ ਹਾਂਜੀ ਇਧਰ ਵੇਖਣ ਨਾਲੇ ਬਰੀਡ ਬਰੂਡ ਬੜੀ ਆ ਸੰਧੂ ਸਾਹਿਬ, ਇਹ ਥੋੜਾ ਆਪਾਂ ਉਦਾਂ ਹੀ ਮੰਗੀ ਜਾਂਦੇ ਫੰਡਰ ਦੇ ਕਿਸੇ ਦੇ।
ਹਾਂ ਹਾਂ, ਉਹ ਗੱਲ ਨਾ ਵੀ ਨਸਲਾਂ ਬਰੀਡਾਂ ਕੁੱਤਿਆਂ ਦੇ ਵਿੱਚ ਅੱਜ ਗੱਲ ਚੱਲਣੀ, ਸਿਆਣੇ ਬਣੇ ਕਹਿਣ ਡਏ ਸੀ ਵੀ ਕੁੱਤਿਆਂ ਦੇ ਵਿੱਚ ਨਸਲਾਂ ਬਰੀਡਾਂ ਇਹੋ ਜਿਹੀਆਂ ਵੀ ਦੋ ਦੋ ਢਾਈ ਢਾਈ ਤਿੰਨ ਤਿੰਨ ਲੱਖ ਤੱਕ ਬੱਚੇ ਵਿਕਣ ਡਏ।
ਹਾਂਜੀ ਹਾਂਜੀ ਹਾਂਜੀ
ਹਾਂਜੀ,
ਤੇ ਇਹ ਤਾਂ ਕਰਮਾਂ ਵਾਲੀਆਂ ਨੇ ਵੇਖੋ ਜੀ, ਇਹ ਨਹੀਂ ਕਿ ਵੀ ਜੇ ਇਹਨਾਂ ਤੇ ਗੋਹਾ ਕੂੜਾ ਕਰਨਾ ਚੁੱਕਣਾ ਤੇ ਇਹਨਾਂ ਕਰਮਾਂ ਵਾਲੀਆਂ ਸਮੁੰਦਰ ਦੁੱਧ ਵੀ ਛਕਾਉਣਾ।
ਹਾਂਜੀ ਹਾਂਜੀ ਹਾਂਜੀ
ਤੇ ਬਹੁਤ ਕਰਮਾਂ ਵਾਲੇ ਪਸ਼ੂ ਆ ਦੋਸਤੋ, ਪਚਵੰਜਾ ਹਜ਼ਾਰ ਦੇ ਵਿੱਚ ਇਹ ਮੇਰੇ ਭਰਾਵਾਂ ਨੂੰ ਮਿਲੂਗੀ ਪੂਰੀਆਂ ਕਸਰਾਂ ਕੱਢ ਕੇ ਆ।
ਇਹ ਵੀ ਕਰਮ ਵਾਲੀ ਅੱਜ ਹੀ ਆਈ ਹੈ ਵੀ। ਹਾਂਜੀ
ਠੀਕ ਆ ਜੀ। ਤੇ ਮੇਰੇ ਜਿਹੜੇ ਭੈਣ ਭਰਾ ਆਪਣੇ ਵੀਰ ਜੁੜੇ ਆ, ਠੀਕ ਆ ਜੀ, ਮਿੰਟ ਸਕਿੰਟ ਲਾਉਣ, ਚੰਗੀ ਸ਼ੈ ਆ, ਆਪਣੀ ਟਿੱਪ ਟਪਾ ਕੇ ਮਾੜਾ ਮੋੜ ਵੇਖ ਲੈਣ, ਥਣ ਪਾਸ
ਹਾਂ ਹਾਂ
ਜੇ ਅਜੇ ਉਹਨਾਂ ਮਿੰਟ ਲਾਉਣਗੇ ਤੇ ਸੰਧੂ ਸਾਹਿਬ ਗੱਲ ਮਾੜੀ, ਭਾਅ ਬਹੁਤ ਜ਼ਿਆਦਾ ਸੂਤ ਆ, ਬਹੁਤ ਆ ਜ਼ਿਆਦਾ ਹੀ ਸੂਤ ਹੈ, ਇਹਦੋਂ ਭਾਅ ਨਹੀਂ ਸੂਤ ਲੱਭਣਾ, ਇਹ ਚੰਬਲਾਂ ਤੋਂ ਹੀ ਲੱਭਣਾ ਭਾਅ ਇੰਨਾ ਸੂਤ।
ਕਰ ਲੈਣ। ਆ ਬਸ ਬਸ ਬਸ, ਨਹੀਂ ਨਹੀਂ, ਮੇਲਾ ਲੁੱਟਣ ਵਾਲੀ ਗੱਲ ਆ ਜੀ। ਹਾਂ ਬਸ ਬਸ।
ਹਾਂ
ਲਓ ਵੀ ਭਰਾਵੋ, ਸੌ ਥਾਵਾਂ ਤੋਂ ਟਰਾਈ ਮਾਰ ਕੇ ਭੈਣ ਭਰਾ ਵੇਖਦਾ ਵੀ ਕਿੱਥੋਂ ਕੋਈ ਚੀਜ਼ ਭਾਅ ਪੜਤੇ 'ਚ ਮਿਲ ਜੂਗੀ, ਸਵੱਲੀ ਮਿਲ ਜੂਗੀ। ਤੇ ਮੇਰਾ ਵੀਰ ਟਰਾਈ ਬੇਸ਼ੱਕ ਆਪਦੀ ਬੇਝਿਜਕ ਮਾਰੋ ਥਾਂ ਟਿਕਾਣਿਆਂ ਤੋਂ, ਪਰ ਮਾਲ ਇਹੋ ਜਿਹਾ ਜਦੋਂ ਕਿਤੇ ਦੋ ਰੁਪਏ ਸਸਤਾ ਮਿਲਦਾ ਹੋਵੇ ਤਾਂ ਕੋਈ ਛੱਡਦਾ ਨਹੀਂਗਾ।
ਹਾਂਜੀ ਹਾਂਜੀ
ਅੱਗੇ ਬੂਰੀ ਮੱਝ ਆ ਗਈ ਆਪਣੇ ਕੋਲ ਜੱਸ ਹੈਦਰ ਹਾ ਜਿਹੜੀ, ਇਹ ਭਰਾ ਕੀ ਜਾਂਦੀ ਆ?
ਹਾਂਜੀ ਇਹ ਸੱਤ ਕਿਲੋ ਦੁੱਧ ਜੇ ਸੰਧੂ ਸਾਹਿਬ ਇਹਦੇ ਥੱਲੇ।
ਸੱਤ ਕਿਲੋ ਧਾਰਾਂ ਦੋਸਤੋ ਇਹਦੇ ਥੱਲੇ ਇਸ ਵਕਤ ਮੌਜੂਦ ਆ।
ਹਾਂਜੀ
ਤੇ ਇਹਨੂੰ ਜੱਸ ਸਮਾਂ ਕਿੰਨਾ ਕੁ ਹੋ ਗਿਆ ਭਰਾ?
ਇਹ ਇਹਨੂੰ ਸਮਾਂ ਇੱਕ ਮਹੀਨੇ ਤੋਂ ਬਾਹਰ ਹੋ ਗਿਆ ਬਣੀ ਨੂੰ, ਤੇ ਉਹਨਾਂ ਦੇ ਕਾਵੇ ਉਹਨਾਂ ਟੀਕਾ ਭਰਾਇਆ ਤੇ ਚੈੱਕ ਆਪਾਂ ਵੀ ਨਹੀਂ ਕੋਈ ਗਰੰਟੀ ਦਿੰਦੇ, ਅਗਲੇ ਗਾੜੀ ਕਰਮ
ਹਾਂਜੀ ਹਾਂਜੀ, ਆ ਮਿਲਦੀ ਪਹਾੜੇ ਤੇ ਇੱਥੇ ਆਣ ਕੇ।
ਮਿਲ ਤੇ ਭਾੜੇ ਤੇ। ਇਹ ਵੀ ਅੱਜ ਹੀ ਆਈ ਸੰਧੂ ਸਾਹਿਬ, ਇਹ ਦੋਵੇਂ ਜੋੜੀ ਅੱਜ ਹੀ ਆਈ ਹੈ।
ਠੀਕ ਆ। ਅੱਛਾ, ਚੋ ਚਵਾ ਕੇ ਉੱਥੋਂ ਥੋੜਾ ਬਹੁਤਾ ਪਹਾੜੇ ਭੁੜੇ ਤੋਂ ਵੇਖਣੀ ਸੀ।
ਇਹ ਗੱਲ ਉੱਥੇ, ਹਾਂ ਉੱਥੇ ਪਹਾੜੇ ਤੇ ਮਿਲਦੀ ਰਹੀ।
ਠੀਕ ਆ ਵੀਰੇ, ਬਲਕਿ ਮਹੀਨੇ ਦੇ ਅਣਬਣ ਜਿਹੜਾ ਸਮਾਂ ਹੋ ਗਿਆ।
ਹਾਂ ਇੱਥੇ ਆਣ ਕੇ ਭਾਵੇਂ ਟੀਕਾ ਲਾਵੇ, ਪਹਿਲੀ ਗੱਲ ਤਾਂ ਨਹੀਂ ਲੈਂਦੇ ਸੰਧੂ ਸਾਹਿਬ। ਹਾਂ ਪੂਰਾ ਗਰੰਟੀ ਨਾਲ ਤੇ
ਲਓ ਜੀ, ਮਹੀਨੇ ਦੇ ਅਣਬਣ ਜਿਹੜਾ ਦੋਸਤੋ ਸਮਾਂ ਹੋ ਗਿਆ ਇਹਨੂੰ ਅੱਗੇ ਏ ਆਈ ਹੋਈ ਨੂੰ।
ਹੂੰ ਨਿਕਲੂ ਸੌ ਪਰਸੈਂਟ ਗੱਭਣੀ, ਕਿਉਂ ਮਾਲ ਬੜਾ ਵਧੀਆ ਹੈ ਉਹਨਾਂ ਦਾ ਸਰ।
ਮਾਲੀ ਮੂਲੀ ਤੋਂ ਬਣੀ ਕਿ ਟੀਕਾ ਟੂਕਾ ਲਿਆ ਵੀਰੇ?
ਨਹੀਂ ਟੀਕਾ ਟੀਕਾ ਹਾਂਜੀ
ਠੀਕ ਆ। ਲਓ ਵੀ ਪਿੱਠ ਪੁੜੇ ਤੋਂ ਚੈੱਕ ਕਰੋ, ਠੀਕ ਆ ਜੀ।
ਉਹਨਾਂ ਭਰਾਇਆ ਵੀ ਟੀਕਾ ਨੀਲੀ ਦਾ ਹੀ ਆ।
ਲਾ
ਹੁਣ ਗਾੜੀ ਵੇਖੋ ਕੀ ਸਕਦਾ ਬੱਚਾ ਕਿਸੇ ਵੇਲੇ ਕਾਲਾ ਵੀ ਪਾ ਸਕਦੀ, ਬੂਰਾ ਵੀ ਪਾ, ਦੂਜੇ ਦੇ ਦੂਜੇ ਦੇ ਗਾਂ ਤੀਜਾ।
ਹੁਣ ਇਹ ਇਸ ਵਕਤ ਫਿਰ ਦੂਜੇ ਸੂਏ 'ਚ ਚੱਲਣ ਡਈ ਆ। ਲੈ ਜੀ ਪ੍ਰਤਾਪ ਖਾੜੇ ਤੇ ਮੇਰਾ ਭਰਾ, ਇੱਕ ਮਿੰਟ। ਆਹ ਲਓ ਜੀ, ਆਹ ਦੇਖੋ ਜੀ। ਸੋ ਰੰਗ ਢੰਗ ਦੇਖੋ ਤੁਸੀਂ ਮੈਂ ਦਾ, ਠੀਕ ਆ ਜੀ। ਸੋ ਬੋਰੀਆਂ ਦੇ ਸ਼ੌਕੀਨ ਭਰਾ, ਠੀਕ ਆ ਜੀ, ਚੁੰਗਦੇ ਆ ਬੋਰੀਆਂ ਤੇ ਖੇਡਦੇ ਕਬੱਡੀਆਂ ਹੈ ਪ੍ਰਤਾਪ।
ਹਾਂ, ਸਭ ਤੇਰੇ ਕੋਲ ਕੰਮ।
ਆ ਠੀਕ ਆ ਜੀ।
ਸੋ ਉਲਟ ਬਹਿਣੀ ਵਾਲੀ, ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਆਪਾਂ ਤੁਹਾਨੂੰ ਦਿਖਾ ਰਹੇ ਆ ਜੀ, ਠੀਕ ਆ ਜੀ। ਆਹ ਦੇਖੋ, ਤੇ ਸੱਤ ਕਿਲੋ ਧਾਰਾਂ ਦੇ ਥੱਲੇ ਦੋਸਤੋ ਮੌਜੂਦ ਆ, ਠੀਕ ਆ ਜੀ। ਕੋਈ ਭਰਾ ਦੀ ਜਿੱਦਾਂ ਮਰਜ਼ੀ ਤਸੱਲੀ ਕਰੀ ਚੱਲੇ, ਮਹੀਨੇ ਦੀ ਜਾਂ ਨਵੇਂ ਦੁੱਧ ਰਲੀ ਵੀ ਆ, ਲੰਬੀ ਲੰਬੀ ਪੂਰੀ ਆ, ਠੀਕ ਆ ਜੀ।
ਹਾਂਜੀ ਹਾਂਜੀ, ਨਿਕਲ ਆਉਣੀ ਆ ਸੰਧੂ ਸਾਹਿਬ, ਰਵਾ ਚੰਗਾ ਉਹਨਾਂ ਦਾ।
ਲੰਬੀ ਲੰਬੀ ਪੂਰੀ ਆ, ਬੇਲ ਬੂਲ ਵੇਖੋ ਤੁਸੀਂ।
ਪੂਰੀ ਪੂਰੀ ਪੂਰੇ ਕੱਦ ਕਾਠ ਜੇ ਇਹਦੇ, ਇਹ ਥੋੜਾ ਕਿ ਨਿੱਕਾ।
ਬਾਕੀ ਇੱਕੋ ਜਿਹੇ ਪੁੱਠਾ, ਇੱਕੋ ਜਿਹੇ ਉੱਪਰ ਢਾਂਚਾ, ਠੀਕ ਆ ਜੀ।
ਹਾਂਜੀ ਹਾਂਜੀ, ਹਾਂ, ਆਹ ਮਾੜੀ ਜੀ ਸਾਈਡ ਰੱਖਦੀ ਆ, ਡੋਕਾ ਨਾਲ ਡੋਕਾ ਬਰਾਬਰ ਸੰਧੂ ਸਾਹਿਬ।
ਹੱਡੀ ਹੁੱਡੀ ਦੀ ਜੇਕਰ ਗੱਲ ਕਰ ਲਈਏ, ਧਾਰਾਂ ਦਾ ਕੋਈ ਫਰਕ ਨਹੀਂ ਅਸਲ ਦੇ ਵਿੱਚ।
ਮੈਂ ਨਾ ਨਾ ਇੱਕ ਇੱਕ ਧਾਰ ਦਾ ਨਾ ਫਰਕ ਹੋਊ।
ਜਸ ਚਲੋ ਬਹੁਤੀ ਆਪਾਂ ਵਾਰ ਦੇਖਦੇ ਆ ਵੀ ਇੱਕ ਬਾਈ ਜਦੋਂ ਨੁੱਕਾ ਭੰਨਦਾ ਪਸ਼ੂ ਬਹਿਣੀ ਵਾਲਾ, ਤੇ ਧਾਰਾਂ ਧੁਰਾਂ ਦੀ ਜ਼ਿਆਦਾਤਰ ਵੇਖਦੇ ਆ ਵੀ ਪਸ਼ੂ ਧਾਰ ਨਹੀਂ ਹੁੰਦੀ ਕਿੱਡੀ।
ਹਾਂ ਹਾਂਜੀ, ਇਹ ਨਹੀਂ ਇਧਰੋਂ ਬਰਾਬਰ ਹੀ ਹੁੰਦਾ, ਦੂਜੀ ਸਾਈਡ ਦਾ ਹੋ ਜਾਂਦਾ ਸੰਧੂ ਸਾਹਿਬ।
ਅੱਛਾ ਜੀ,
ਹਾਂ, ਇਹ ਸਾਈਡ ਦਾ ਨਹੀਂ ਘੱਟ ਨਿਕਲਦਾ, ਕਿਉਂ ਆਪਾਂ ਵੀ ਪੈਸੇ ਦੇ ਕੇ ਆਏ, ਆਪਾਂ ਨੂੰ ਤਸੱਲੀ ਕਰਕੇ ਲਿਆਏ।
ਚਲੋ ਆ ਬਿਲਕੁਲ ਜੀ।
ਹਾਂਜੀ
ਲਓ ਵੀ ਭਰਾਵੋ, ਇਹ ਬੂਰੀ ਮੱਝ ਜਿਹੜੀ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਠੀਕ ਆ ਜੀ। ਅੱਗੇ ਕਿਸੇ ਭਰਾ ਦੀ ਕਿਸਮਤ ਆ, ਮਹੀਨੇ ਦੀ ਬਣੀ ਥਣਿਆ ਬਣਿਆ ਪਸ਼ੂ ਹੋਊਗਾ ਤਾਂ ਨਿਕਲਣਾ ਜੱਸ।
ਹਾਂਜੀ, ਨਾਲੇ ਸੰਧੂ ਸਾਹਿਬ ਆਪਾਂ ਜਿੰਨਾ ਮਾਲ ਮਰਜ਼ੀ ਪਾਇਆ, ਆਪਾਂ ਦਿੱਤਾ, ਅੱਗੇ ਬੈਠ ਦਿੱਤੀ ਤੋਕੜ ਤੇ ਗਾਂ ਆਂਦੇ ਬਣੀ, ਮੈਂ ਕਿਹਾ ਨਹੀਂ ਬਣੀ ਪਾ, ਆਪਾਂ ਆਖ ਦਈਏ ਤਾਂ ਉਹ ਗਾੜੀ ਜਾ ਕੇ ਬੋਲ ਪਏ ਤੇ ਫਿਰ ਉਹ ਗਲਤ ਗੱਲ ਹੈ ਨਾ।
ਹਾਂ
ਇਹ ਜੇ ਉਹਨਾਂ ਬਣੀ ਦੱਸਿਆ ਤੇ ਆਪਾਂ ਗਾਂ ਬਣੀ ਦੱਸ।
ਹਾਂ, ਬਸ ਜੀ ਬਸ। ਇੱਕ ਚੈੱਕ ਪਾਸ ਹੋਰ ਚੀਜ਼ ਆ, ਬਣਿਆ ਪਸ਼ੂ ਹੋਰ ਗੱਲ ਹੁੰਦੀ ਆ ਜੀ।
ਹਾਂ ਇਹਦੀ ਹਾਂ ਇਹ ਆ ਗਾਂ ਆਸ ਹੁੰਦੀ ਆ, ਕਿਸੇ ਵੇਲੇ ਬਹੂ ਬੋਲਦਾ ਹੀ ਨਹੀਂ ਹੈ।
ਬਸ ਬਸ। ਹਾਂ ਦੇਖੋ, ਜੱਸ ਘਰੇ ਆਪਣੇ ਮਾਲ ਰੱਖਿਆ ਹੋਵੇ ਨਾ, ਤੇ ਇੱਕ ਤੇ ਦਸ ਪੰਦਰਾਂ ਵੀਹ ਦਿਨਾਂ ਦੀ ਬਣੀ ਹੋਵੇ, ਇੱਕ ਆਸ ਹੁੰਦੀ ਆ ਵੀ ਯਾਰ ਦੋ ਮਹੀਨੇ ਨੂੰ ਚੈੱਕ ਕਰਾ ਲਾਂਗੇ, ਤੇ ਜੇ ਬਣੀ ਨਹੀਂ ਤੇ ਉਹਦਾ ਕੀ ਪਤਾ ਕਦੋਂ ਹੀਟ ਚ ਆਉਣਾ, ਕਦੋਂ ਬਣਨੀ ਹੈ।
ਹਾਂਜੀ ਹਾਂ, ਚੈੱਕ ਕਰਾ ਲਾਂਗੇ। ਉਹ ਤਾਂ ਇਹਦੀ ਤਾਂ ਆਸ ਹੈਗੀ ਬਣੀ ਆ, ਪਰ ਨਹੀਂ ਫਿਰਦੀ ਨਹੀਂ, ਜਿੱਥੋਂ ਤੱਕ ਮੇਰੀ ਗਰੰਟੀ ਆ ਨਾ ਸੰਧੂ ਸਾਹਿਬ।
ਠੀਕ ਹੈ ਜੀ।
ਸਕੂਲ ਮੈਂ
ਹਾਂ ਸੂਲ ਮੈਂ ਆ ਨਿਕਲੂਗੀ।
ਲਓ ਵੀ ਭਰਾਵੋ, ਇਹ ਮੱਝ ਦੀ ਪੂਰੀ ਕੁੰਡਲੀ ਆ, ਇਹ ਬਾਇਓਡਾਟਾ, ਤੇ ਇਹ ਬੂਰੀ ਮੱਝ ਅੱਜ ਜੱਸ ਦੇ ਕੋਲੇ ਵਿਕਾਊ ਆ। ਮਾਰਕਿੰਗ ਦੀ ਥਾਂ ਮਾਰਕਿੰਗ ਵੀ ਹੈਗੀ ਆ, ਠੀਕ ਆ ਜੀ। ਤੇ ਬਾਕੀ ਬੂਰੀਆਂ ਦੇ ਵਿੱਚ ਆਉਂਦੀ ਆ ਤੇ ਖੜਵੇ ਪੁੱਠੇ ਦੀ ਆ, ਚੰਗਾ ਸੋਹਣਾ ਸਰੀਰਕ ਢਾਂਚਾ ਮੈਂ ਇਹਦਾ, ਪੂਰੀ ਨਿੱਗਰ ਆ, ਬੰਤਰ ਬੁੰਤਰ ਪੂਰੀ ਮਜ਼ਬੂਤ, ਸੱਤ ਕਿਲੋ ਦੁੱਧ। ਇਹ ਕੀ ਮੁੱਲ ਕਰਦਾ ਜੱਸ?
ਇਹਦਾ ਮੁੱਲ ਬਾਹਠ ਹਜ਼ਾਰ ਰੁਪਇਆ ਸੰਧੂ ਸਾਹਿਬ।
ਬਾਹਠ ਹਜ਼ਾਰ,
ਹਾਂ
ਬਾਟਰੀ ਸੱਠ ਇੱਕ ਘੱਟ ਸੱਠ ਚ ਪਹੁੰਚ ਕਰਾਂਗੇ ਜੀ, ਪਹੁੰਚ।
ਇੱਕ ਘੱਟ ਸੱਠ, ਉਨਾਹਠ ਹਜ਼ਾਰ ਦੀ।
ਲੈ
ਹਾਂ, ਸੌ ਕਿਲੋਮੀਟਰ ਤੱਕ।
ਚਲੋ
ਪੂਰੇ ਸੱਠ ਚ ਨਾ ਕਰੀਏ।
ਨਹੀਂ ਨਹੀਂ, ਸੱਠ ਚ ਕਰੀਏ ਬਹਿ ਭਰਾਵਾ ਰਮਾਨ ਨਾਲ।
ਹਾਂ
ਪੂਰੇ ਸੱਠ ਚ ਨਾ ਕਰੀਏ ਹੈ। ਲਓ ਵੀ, ਇਹ ਇੱਕ ਘੱਟ ਸੱਠ ਦੀ, ਠੀਕ ਹੈ ਜੀ, ਇੱਕ ਘੱਟ ਸੱਠ ਦੀ ਮਿਲ ਜੂਗੀ ਤੇ ਸੱਤ ਕਿਲੋ ਦੁੱਧ ਜਿਹੜੇ ਭਰਾ ਨੂੰ ਜਚੂਗੀ ਸੌਦਾ ਕਰ ਲਿਓ।
ਝੋਟੀ ਵੱਡੀ ਆ ਸੰਧੂ ਸਾਹਿਬ, ਇਹ ਥੋੜਾ
ਇਧਰ ਵਹਿੜਾ ਵਾਲੇ ਪਾਸੇ ਆ ਜਾਈਏ ਤੇ ਜੱਸ ਵੀਰ ਇਹਦਾ ਕੀ ਵੇਰਵਾ?
ਇਹ ਵੀ ਪੰਜਾਂ ਤੋਂ ਸਾਢੇ ਪੰਜਾਂ ਦੀ ਹੋਊ ਸੰਧੂ ਸਾਹਿਬ।
ਸਾਢੇ ਪੰਜਾਂ ਮਹੀਨਿਆਂ ਦੀ।
ਹਾਂ ਸੱਤ ਕਿਲੋ ਦੁੱਧ।
ਲਓ ਵੀ ਸੱਤ ਕਿਲੋ ਦੁੱਧ ਵੀ ਹੈਗਾ ਜੇ ਤੇ ਸਾਢੇ ਪੰਜਾਂ ਮਹੀਨਿਆਂ ਦੀ ਗੱਭ ਚੈੱਕ ਪਾਸ ਹੈਗਾ।
ਆ
ਕਿੰਨਵੇਂ ਸੂਬੇ ਦੇ ਲਈ?
ਆ ਥਣ ਵੇਖ। ਹਾਂਜੀ ਦੂਜੇ ਲਈ ਆ ਇਧਰ ਦੇਖੋ, ਥਣ ਵੇਖੋ ਕਿੱਡਾ ਵਧੀਆ।
ਗਾਂ ਦੂਜੇ ਸੂਬੇ ਦੀ, ਠੀਕ ਆ ਜੀ। ਆ ਗੁੱਲ ਗੱਲ ਬਹੁਤ ਆ ਨਾ ਪੂਰਾ,
ਹਾਂਜੀ
ਵਰਦੀ
ਬਾਕੀ ਆ ਚਮਕ ਚ ਸ਼ੈਨ ਸ਼ੂਨ ਪੂਰੀ ਕਰਦੀ ਉੱਪਰੋਂ ਸਕਿਨ ਤੇ ਭੂਰ ਛੱਟੇ ਤੋਂ ਰਹਿ ਤਾਂ
ਕੋਈ ਨਹੀਂ, ਚਮਕ ਚਮਕੌੜੀ ਵੱਛੀ ਦੇ ਵੇਖੋ ਪੂਰੀ ਪੂਰੀ ਪੂਰੀ। ਮੈਂ ਨਾ ਪੂਰਾ ਮੈਂ ਮੈਂ ਮੋਟੀ ਮੋਟੀ ਧਾਰ ਉਂਗਲ ਉਂਗਲ ਜਿਹੜੀ ਧਾਰ ਆਊ,
ਉਂਗਲ ਉਂਗਲ ਜਿਹੜੀ ਮੋਟੀ ਧਾਰ ਆ ਦੋਸਤੋ, ਗੰਨੇ ਵਰਗੀ ਧਾਰ ਆ, ਠੀਕ ਹੈ ਜੀ। ਕਹਿਣ ਦਾ ਭਾਵ ਇਹ ਆ।
ਕੋਈ ਵੰਗਾ ਨਹੀਂ, ਕੁਛ ਨਹੀਂ।
ਇਧਰੋਂ ਬਾਹਰ ਕੋਈ ਤੋੜ ਕੇ ਦਿਖਾ ਦੇਣਾ। ਸੱਤ ਕਿਲੋ ਧਾਰਾ, ਕਿੰਨੇ ਸੱਤ ਕਿਲੋ ਜੱਸ?
ਹਾਂਜੀ ਸੱਤ ਕਿਲੋ, ਇਹ ਸਾਢੇ ਪੰਜਾਂ ਮਹੀਨਿਆਂ ਦੀ।
ਠੀਕ ਹੈ। ਗੱਭਣ ਕਿੰਨੇ ਟਾਈਮ ਦੀ ਆ? ਸਾਢੇ ਪੰਜਾਂ ਦੀ। ਲਓ ਜੀ, ਸੋ ਇੱਕ ਵਾਰੀ ਫੇਰ ਆਪਾਂ ਕਨਫਰਮ ਕਰਾ ਦਿੱਤਾ, ਠੀਕ ਹੈ ਜੀ। ਸੋ ਤੋਕੜ ਗੱਭਣ ਮਾਲ ਬਹੁਤੇ ਵੀਰ ਖਰੀਦਦੇ ਆ ਕਿਉਂਕਿ ਅੱਧੋ ਅੱਧ ਮਿਲ ਜਾਂਦਾ, ਠੀਕ ਹੈ ਜੀ।
ਚਮਕ ਵੇਖੋ, ਬੇਲ ਬੂਲ ਵੇਖੋ ਕਿੱਡੀ ਵਧੀਆ, ਪੂਰੀ ਪੂਰੀ ਸੰਧੂ ਸਾਹਿਬ।
ਲੰਬੀ ਲੰਬੀ ਪੂਰੀ ਆ, ਉੱਪਰੋਂ ਬਿਲਕੁਲ ਤੁਸੀਂ ਵੇਖੋ ਫਲੈਟ ਸਟੇਟ ਉੱਪਰੋਂ ਬੋਨ ਤੋਂ, ਠੀਕ ਹੈ ਜੀ।
ਸੰਧੂ ਸਾਹਿਬ ਜਿਹੜੇ ਗਾਂ ਦੇਣਾ ਹੁੰਦੇ ਨਾ, ਇਹ ਵੜਾ ਨੇ ਹੁਣ ਗਾਂ ਗਰਮੀ 'ਚ ਚੱਲਣਾ, ਇਹ ਨਹੀਂ ਆ ਮੰਨ ਲਾ ਕੋਈ ਲੱਤ ਛੱਡ ਮਾਰ ਜਾਣਗੀਆਂ ਕਰਮਾਂ ਵਾਲੀਆਂ, ਏਦਾਂ ਹੀ ਪਹਾੜਾ ਪਾ ਕੇ ਥੱਲੇ ਬਹਿ ਜਾਈਦਾ।
ਹਾਂ ਹਾਂ ਆ ਦੇਖੋ ਜੀ, ਠੀਕ ਆ ਜੀ। ਹਾਂ ਵੈਸੇ ਠੰਡੀ ਧੀਰੀ ਆ, ਵੰਗਾ ਵੰਗਾ ਪਾਉਣ ਦੀ ਲੋੜ ਤੇ ਨਹੀਂ।
ਮੈਂ ਨਾ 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 ਵੰਗਾ ਪਾਓ ਨਾ ਪਾਓ ਕੁਛ ਨਹੀਂ, ਮੈਂ ਨਾ ਪਰਵਾਹ ਹੀ ਕੋਈ ਨਹੀਂ। ਇਹ ਤਾਂ ਜਿੱਦਾਂ ਮਰਜ਼ੀ ਪਾਓ, ਨਹੀਂ ਤੇ ਨਾ।
ਲਓ ਵੀ ਆਂਦੀ ਕੁਛ ਨਹੀਂ, ਠੀਕ ਆ ਜੀ। ਵੰਗਾ ਰੱਸੀ ਪਾਉਣੀ ਆ ਤੁਹਾਡੀ ਆਪਦੀ ਇੱਛਾ ਭਰਾਵਾਂ ਦੀ। ਬਾਕੀ ਵੇਖੋ ਕਰਮ ਵਾਲੀ ਦੀ ਖਲੋਣੀ ਖਲਾਣੀ ਵੇਖੋ, ਠੀਕ ਆ ਜੀ।
ਹਾਂ
ਪੂਰਾ ਮੂੰਹ ਚੱਕ ਕੇ ਖੜਦੀ ਆ, ਠੀਕ ਆ ਜੀ।
ਹੂੰ
ਫੋਟੋ ਦੀ ਬੜੀ ਸ਼ੌਕੀਨ ਆ ਸੰਧੂ ਸਾਹਿਬ, ਫੋਟੋ ਵਾਲੇ ਕੈਮਰੇ ਤੇ ਗਾੜੀ ਨਹੀਂ ਕਰੀਏ।
ਹਾਂ ਹਾਂ ਹਾਂ
ਧਿਆਨ ਨਾਲ ਧਿਆਨ ਨਾਲ ਧਿਆਨ ਨਾਲ ਧਿਆਨ ਨਾਲ।
ਠੀਕ ਆ। ਲਓ ਵੀ ਇਹ ਤੋਕੜ ਗੱਬਣ ਨਾਗ ਆ, ਠੀਕ ਆ ਜੀ।
ਉਹਨੇ
ਹਾਂ ਮੋੜਨਾ ਵੀਰੇ ਪ੍ਰਤਾਪ, ਤੋਕੜ ਗੱਬਣ ਨਾਗ ਆ, ਠੀਕ ਆ ਜੀ। ਸੋ ਸੱਤ ਕਿਲੋ ਦੁੱਧ, ਸਾਢੇ ਪੰਜਾਂ ਮਹੀਨਿਆਂ ਦੀ ਜਿਹੜੀ ਗੱਬਣ ਚੈੱਕ ਪਾਸ।
ਇਹ ਚੈੱਕ ਕਰਾ ਕੇ ਗੱਡੀ 'ਚ ਪਾਊ, ਫਿਰ ਕੋਈ ਆਪਦੇ ਪੈਸੇ ਦਵੇ। ਇਹ ਥੋੜਾ ਕੋਈ ਆਪਾਂ ਆਸਾ ਤੇ ਨਿਕਲੂ ਨਾ।
ਬਿਲਕੁਲ ਬਿਲਕੁਲ। ਨਾ ਲੈ ਵੀ ਜੱਸ ਬੋਲ ਇਹਦਾ ਮੁੱਲ ਫਿਰ
ਹੂੰ ਇਹਦਾ ਮੁੱਲ ਪੰਤਾਲੀ ਹਜ਼ਾਰ ਸੰਧੂ ਸਾਹਿਬ, ਚਾਲੀ ਹਜ਼ਾਰ ਦੀ ਦੇ ਦਾਂਗੇ।
ਲੈ ਤੇ ਵਾਲਾ ਕੀ ਦਊਗਾ?
ਇਹ
ਚਾਲੀ ਹਜ਼ਾਰ।
ਚੱਲ ਲੈ
ਛੱਤੀ ਹਜ਼ਾਰ ਚ ਪਹੁੰਚ ਕਰਨੀ ਆਪਾਂ। ਹਾਂ, ਤੇ ਮਗਰ ਕੀ ਰਹਿ ਜਾਣਾ? ਦੋ ਤਿੰਨ ਹਜ਼ਾਰ ਤੇ ਪਹੁੰਚਣਾ ਪੈ ਜਾਣਾ, ਮਗਰ ਰਹਿ ਕੀ ਜਾਣਾ ਤੈਨੂੰ ਸਾਹਿਬ?
ਸੌ ਕਿਲੋਮੀਟਰ ਤੇ ਤਿੰਨ ਹਜ਼ਾਰ ਦਾ ਖਰਚਾ ਉਹ ਆ ਗਿਆ ਨਾ, ਰਹਿ ਗਈ ਕਰਮਾਂ ਦੀ ਪਿੱਛੇ ਸਾਰੀ ਤੇਤੀ ਹਜ਼ਾਰ ਚ ਪਿੱਛੇ ਕੀ ਰਹਿ ਗਿਆ?
ਆ ਆਉਣਾ ਆਉਣਾ। ਹਾਂ, ਇਹ ਮੇਲਾ ਲੁੱਟਣ ਵਾਲਾ ਹੀ ਬਣ ਗਿਆ ਕਿ ਹੁਣ।
ਮੇਲਾ ਮੇਲਾ ਵੀ ਕੋਈ ਖਜਾ ਨਾ ਲਵੇ ਕਿ
ਹਾਂ
ਯਾ ਇਹ ਹਿਸਾਬ ਨਾਲ ਰੱਖ ਜਾਣਾ ਨਹੀਂ ਵੀ ਇਹ ਹਿਸਾਬ ਨਾਲ ਵਰਤਣ ਦਿਆ।
ਹੈ ਇਹ ਨਾ ਕੋਈ ਵੀਰ ਆ ਕੇ ਵੀ ਯਾਰ ਰੋਟੀ ਖਾਣ ਦਾ ਤੇ ਕਿਤੇ ਵੀਡੀਓ ਲੰਘ ਗਈ ਤੇ ਕੰਮ ਹੀ ਵਿਕ ਗਿਆ
ਨਹੀਂ
ਇਹ ਵੀਡੀਓ ਨੰਗਰ
ਹੈ।
ਮੈਂ ਲੰਘਣ ਦੇਣੀ ਨਹੀਂ, ਇਹਦੇ ਜਿਹੜਾ ਕੰਮ ਕਰਦਾ ਏ।
ਦੇਣੀ ਨਹੀਂ ਕਿਸੇ ਨੇ।
ਲਓ ਵੀ ਤੇਤੀ ਹਜ਼ਾਰ ਚ ਪੈਣੀ ਆ ਦੋ ਸੌ ਛੱਤੀ ਹਜ਼ਾਰ ਚ ਪਹੁੰਚ ਆ ਸੌ ਕਿਲੋਮੀਟਰ ਦੇ ਵਿੱਚ, ਸੱਤ ਕਿਲੋ ਧਾਰਾ, ਸਾਢੇ ਪੰਜਾਂ ਮਹੀਨੇ ਦੀ ਗੱਭਣ ਚੈੱਕ ਪਾਸ। ਬਾਕੀ ਮਾਲ ਮੇਰਾ ਭਰਾ ਨਾਲ ਦੀ ਨਾਲ ਚੈੱਕ ਕਰੀ ਚਲੋ, ਵੇਖੀ ਜਾਓ। ਇੱਧਰ ਇੱਕ ਤੁਹਾਨੂੰ ਆਪਾਂ ਸੈਕਿੰਡ ਲਾਸਟ ਦਿਖਾਉਣੇ ਆ, ਠੀਕ ਆ ਜੀ। ਇਹ ਬੱਚੀ ਜੱਸ ਕਿਹੜੀ ਨਸਲ ਜ਼ਿਆਦਾ ਆ ਗਈ ਫਿਰ ਭਰਾ?
ਇਧਰ ਇਧਰ ਮੈਂ ਨਾ ਇਧਰ ਵੇਖ, ਤੁਸੀਂ ਆਪੇ ਦੱਸ ਦੇਣਾ ਵੀਰਾਂ ਭਰਾਵਾਂ ਨੇ ਠੰਡੀ ਕੀਤੀ।
ਆਏ ਨੂੰ ਕੈਮਰਾ ਕਰੀ ਸੰਧੂ ਸਾਹਿਬ ਕਰੀਏ ਇਹਨੂੰ ਲੈ ਲਾਈ ਜਾ ਗਿੱਲ ਸਾਹਿਬ, ਜਿਸ ਤਰ੍ਹਾਂ ਮਰਜ਼ੀ ਇਹਨੇ ਨਹੀਂ ਲੜਾ।
ਲੈ
ਹਾਂ,
ਆ
ਮੈਂ ਨਾ ਵੀ ਉਹ ਅੱਖ ਨਹੀਂ ਫਰਕਣ ਡਈ।
ਮੈਂ ਇਧਰ ਵੇਖ ਲੈ, ਜਿੱਦਾਂ ਮਰਜ਼ੀ ਭਾਵੇਂ ਇਦਾਂ ਧਾਰਾਂ ਮਾਰੀ ਜਾਓ।
ਇਹਦੇ ਜਿਵੇਂ ਧਾਗਾ ਕੀਤਾ ਹੁੰਦਾ, ਧਾਗਾ ਨਹੀਂ ਕਲੋਗੀ ਮੇਰੇ।
ਹਾਂ
ਹਾਂ ਇਦਾਂ ਬਈ ਕੇ ਇੱਥਾ ਛੱਡ ਲਓ।
ਚੱਲ ਹੁਣ ਜਿਆਦੀ ਵੀ ਨਾ ਸਿਫਤ ਕਰੀਏ, ਮੁੜ ਕੇ ਇਹ ਨਾ
ਉਹ ਇਹ ਪ੍ਰਤਾਪ,
ਇਹ
ਚੜਾ ਕੇ ਗੁੱਸੇ ਚੜਾ ਜੇ।
ਇਹ ਪ੍ਰਤਾਪ ਇਹ ਨਾ ਕਹਿਣ ਲੱਗ ਪਏ ਵੀ ਜੋਗੀਆਂ ਨੂੰ ਸਿਫਤਾਂ ਕਰੀ ਜਾਂਦੇ, ਇਹਨੂੰ ਤੋੜ ਕੇ ਦਿਖਾਇਆ ਇਹਨੂੰ।
ਹਾਂ।
ਆਹ ਦੇਖੋ ਜੀ। ਲਓ ਵੀ ਵੈੜ ਕਰੋ ਚੈੱਕ, ਠੀਕ ਹੈ ਜੀ। ਇਹ ਜੱਸ ਨਾਲ ਦੇ ਨਾਲ ਇਹਦਾ ਡਾਟਾ ਦੱਸਣੀ ਫਿਰ ਕਿੰਨੇ ਮਹੀਨਿਆਂ ਦੀ ਹੈ?
ਇਹ ਹੋ ਗਈ ਆ ਸੰਧੂ ਸਾਹਿਬ ਪੰਜਾਂ ਦੇ ਹੇਠ ਗੇੜਿਆ, ਸਾਢੇ ਚੌਵਾਂ ਤੋਂ ਤਾਂ ਹੀ ਆ।
ਲਓ ਜੀ, ਸਾਢੇ ਚੌਵਾਂ ਤੋਂ ਤਾਂ ਪੰਜਾਂ ਦੇ ਨੇੜੇ ਆ, ਅੱਠ ਕਿਲੋ ਦੁੱਧ।
ਅੱਠ ਕਿਲੋ ਦੁੱਧ ਦੇ ਥੱਲੇ। ਹਾਂ ਅੱਠ ਕਿਲੋ ਦੁੱਧ ਜਿੱਦਾਂ ਮਰਜ਼ੀ ਕੋਈ ਆ।
ਗਾਂ ਫਿਰ ਸੁੰਦਾ ਦੂਜਾ ਦੂਜਾ ਕਿ ਤੀਜਾ ਸੁੰਦੀ ਗਾ?
ਨਹੀਂ ਦੂਜਾ ਦੂਜਾ ਅਜੇ ਮੇਰੇ ਹਿਸਾਬ ਨਾਲ ਦੰਦਾਂ 'ਚ ਨਹੀਂ ਫੜੀ ਨਹੀਂ ਮੂੰਹ।
ਲਓ ਜੀ, ਠੀਕ ਆ ਜੀ।
ਹਾਂ ਕੰਨੀ ਵਾਲੇ ਮੇਰੇ ਹਿਸਾਬ ਬਰਾਬਰ ਨਹੀਂ ਕੀਤੇ।
ਲਓ ਵੀ ਦੂਜਾ ਸੂਆ ਦੋਸਤੋ ਹੁਣ, ਠੀਕ ਆ ਜੀ। ਆਹ ਦੇਖੋ ਅੱਠ ਕਿਲੋ ਦੁੱਧ ਤੇ ਸਾਢੇ ਚੌਂ ਤੋਂ ਉੱਪਰ ਤੇ ਪੰਜਾਂ ਦੇ ਨਾਲ ਟੱਚ ਕਰਨਾ ਸ਼ੁਰੂ ਕਰ ਦਿੱਤਾ ਇਹਨੇ ਕਰਮ ਵਾਲੀ ਨੇ।
ਵੇ
ਚੈੱਕ ਪਾਸ ਆ। ਐਨੀਮਲ ਜਿੰਨੇ ਵੀ ਆਪਾਂ ਦਿਖਾ ਰਹੇ ਆ ਦੋਸਤੋ, ਇੱਕ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਠੀਕ ਆ ਜੀ, ਚੈੱਕ ਪਾਸ ਆ, ਅੱਗੋਂ ਤੁਸੀਂ ਤਸੱਲੀ ਕਰਾਉਣੀ ਆ, ਤੁਹਾਡਾ ਹੱਕ ਬਣਦਾ, ਠੀਕ ਆ ਜੀ। ਤਸੱਲੀ ਬੇਸ਼ੱਕ ਆਪਦੀ ਕਰਾ ਕੇ ਲੈ ਕੇ ਜਾਓ, ਨਹੀਂ ਤੇ ਡਾਕਟਰ ਸਾਹਿਬ ਤੋਂ ਚੈੱਕ ਕਰਵਾਏ ਆ ਪਸ਼ੂ।
ਹਾਂਜੀ
ਲੈ ਪ੍ਰਤਾਪ ਇਹਨੂੰ ਤੋੜ ਦੇ ਕੋਈ, ਬੂਥੀ ਪਾਥੀ ਬੜੀ ਸੋਹਣੀ ਆ, ਠੀਕ ਆ ਜੀ।
ਹਾਂਜੀ ਨਾਲੇ ਉਹ ਵੀ ਪਲੀ ਪਲੋਸੀ ਆ ਸੰਧੂ ਸਾਹਿਬ, ਕੋਈ ਡੋਕਾ ਡੋਕਾ ਐ ਬਰਾਬਰ, ਕੋਈ ਤਾਂ ਮਤਲਬ ਪੂਰ ਛਟਾ ਨਹੀਂ ਹੈਗਾ, ਐ ਪੂਰੀ ਵਰਦੀ ਆ।
ਨਾ ਹਾਂ
ਤੇ ਨਾਲੇ ਟਾਈਮ ਹੁਣ ਸੰਧੂ ਸਾਹਿਬ ਅਜੇ ਮੇਰੇ ਸਾਹ ਢਾਈ ਦਾ ਟਾਈਮ ਆ ਤੇ ਛੇ ਵਜੇ ਦੇ ਪਹੁੰਚ ਚੋਏ ਆ।
ਹਾਂਜੀ ਹਾਂਜੀ ਲਓ ਵੀ ਮਾਰਨਿੰਗ ਜਿਹੜੇ ਦੋਸਤੋ ਛੇ ਵਜੇ ਦੇ ਪਸ਼ੂ ਜਿਹੜੇ ਝੋਲੇ ਚ ਪਾਇਆ, ਢਾਈ ਵਜੇ ਡਏ ਆ ਦੁਪਹਿਰ ਦੇ, ਉਸ ਅਕੋਰਡਿੰਗ ਥੋੜੀ ਜਿਹੀ ਜੱਜਮੈਂਟ ਤੁਸੀਂ ਕਰ ਲਿਓ, ਠੀਕ ਆ ਜੀ।
ਛੇ ਸ਼ਾਮਾਂ ਨੂੰ ਐ ਬਣ ਜਾਂਦੀਆਂ ਜਦੋਂ ਸਾਢੇ ਕੁ ਪੰਜ ਆਪਾਂ।
ਆ ਬਣ ਥਣ ਜਾਊਗੀ ਅੱਠ ਕਿਲੋ ਧਾਰਾ ਤੇ ਸਾਢੇ ਚੌ ਮਹੀਨੇ ਤੋਂ ਉੱਪਰ ਗੱਭਣ।
ਹੂੰ ਪਊ ਅੱਠ ਤੋਂ ਬਾਹਰ ਆਪਾਂ ਅੱਠ ਕਰਕੇ ਦੇਣੀ, ਪਊ ਅੱਠ ਤੋਂ ਬਾਹਰ ਅੱਠ ਕਰਕੇ ਦਵਾਂਗੇ।
ਹਾਂਜੀ
ਨਾਲੇ ਸੰਧੂ ਸਾਹਿਬ ਟਾਈਮ ਵਾਲਾ ਤੇ ਕੰਮ ਹੀ ਨਹੀਂ ਆ, ਗਾਵਾਂ ਵੇਖੀ ਦੀਆਂ ਉਹੀ ਵਗਦੀਆਂ ਫਿਰਦੀਆਂ, ਜਿਹੜੇ ਟਾਈਮ ਲਾਉਂਦੇ ਆ ਟਾਈਮ ਵਾਲਾ ਕੰਮ ਨਹੀਂ ਗਾ। ਜੇ ਟਾਈਮ ਲਾਏ ਹੁੰਦੇ ਤੇ ਜਿਹੜੇ ਚੱਡੇ ਆਪੇ ਹੀ ਹੁੰਦੇ ਆ,
ਹਾਂ ਬਸ ਬਸ।
ਹਾਂ
ਇਹ ਕੰਮ ਤੇ ਕਰਨਾ ਹੀ।
ਆ ਨਹੀਂ ਵੇਖੋ ਜੀ, ਜਿਹੜੀ ਸੱਚਾਈ ਹੈ, ਜਿਹੜੀ ਦੱਸ ਕੇ ਆਪਾਂ ਚਵਾਈ ਦੇਣੀ ਉਹਦੇ ਚ ਕਾਹਤੋਂ ਟਾਈਮ ਲਾਉਣੇ ਗਲਤ?
ਹਾਂ
ਪਸ਼ੂ ਤੰਗ ਕਰਨਾ, ਪਰੇਸ਼ਾਨ ਕਰਨਾ, ਭਾਵੇਂ ਥੋੜੇ ਦੁੱਧ ਵਾਲਾ ਭਾਵੇਂ ਬਹੁਤੇ ਦੁੱਧ ਵਾਲਾ,
ਹਾਂਜੀ ਹਾਂਜੀ। ਨਾਲੇ ਪਹੂ ਦੀ ਡੰਡ ਲੈਂਦੀ, ਪਹੂ ਦੀ ਡੰਡ ਲੈਂਦੀ ਸੰਧੂ।
ਹਾਂ,
ਲਾ ਡੰਡ ਲੈਂਦੀ ਹੈ ਜੀ। ਅੱਗੋਂ ਕਿਸੇ ਨੇ ਰਕਮ ਲੈ ਖਰਚ ਕਰਕੇ ਲੈ ਕੇ ਜਾਣਾ ਮਾਲ ਤੇ ਬਾਅਦ ਉਹਦੇ ਘਰੇ ਜਾ ਕੇ ਕੋਈ ਜਵਾਬ ਹੋ ਜੇ ਥਣ ਚੋਂ ਤੇ ਫਿਰ ਮਾੜੀ ਗੱਲ।
ਹਾਂਜੀ।
ਤੇ ਜੱਸ ਕੀ ਮੁੱਲ ਕਰਦਾ ਇਹਦਾ?
ਇਹਦਾ ਵੀ ਸੰਧੂ ਸਾਹਿਬ ਮੁੱਲ ਬਤਾਲੀ ਹਜ਼ਾਰ ਰੁਪਈਆ, ਚਾਲੀ ਦੀ ਦੇ ਦਾਂਗੇ ਵੀ।
ਚਾਲੀ ਦੀ?
ਹੂੰ
ਨਹੀਂ, ਚਾਲੀ ਦੀ ਦਿੱਤੀ ਨਹੀਂ ਜਾਣੀ ਗੀ।
ਇਹਦੀ ਵੀ ਛੱਤੀ 'ਚ ਪਹੁੰਚ ਕਰਾਂਗੇ, ਇਹਦੀ ਵੀ ਛੱਤੀ 'ਚ ਪਹੁੰਚ ਕਰਨੀ ਆਪਾਂ।
ਇਹ ਸਰਾਣੇ ਪ੍ਰਤਾਪ ਖੜਾ ਹੈ ਹੈ
ਉਹ ਜਾ ਗੁਰੂਆ, ਤੂੰ ਤਾਂ ਊਂ ਹੀ ਮੈਂ ਨਾ ਇੱਕ ਪਾਸੇ ਤੁਰ ਪੈਂਦਾ।
ਹਾਂ ਹਾਂ, ਉਹ ਨਹੀਂ ਗਾ ਛੱਤੀ ਹਜ਼ਾਰ 'ਚ ਪਹੁੰਚ ਭਾਅ ਸਾਰਾ ਹੀ ਆਇਆ
ਛੱਤੀ ਹਜ਼ਾਰ ਚ। ਆਹ ਤੇ ਇਧਰ ਲਾਸਟ ਵਿੱਚ ਤੁਹਾਨੂੰ ਦਿਖਾ ਦਿੰਦੇ, ਇਧਰ ਪਹੁੰਚ ਕਰੀ ਜਾਂਦਾ ਸੂਰਬੀਰ।
ਔਰ
ਆਹ
ਆਹ ਵੇਖੋ,
ਦਾ ਵੀ ਲੱਗੀ ਜਾਣ ਡਿਆ ਵਾ।
ਆਹ ਵੇਲਾ ਚੁੰਗੀ ਵੀ ਜਾਂਦਾ
ਬੜੀ ਪਹੁੰਚ ਲਾਈ ਹੈ ਪਰ ਪਹੁੰਚਿਆ ਨਹੀਂ ਉੱਥੋਂ ਤੱਕ।
ਅੱਗੇ ਚੁੰਗਿਆ ਆਏ
ਆਹ ਲਾ ਗਿਆ ਝੁੱਟੀ ਥੋੜੀ ਜੀ।
ਆ ਲਾ ਗਿਆ ਫਿਰ।
ਅਗਰ ਦੋਸਤੋ ਇੱਕ ਤੁਹਾਨੂੰ ਆਪਾਂ ਲਾਸਟ ਵਿੱਚ ਨਗ ਦਿਖਾਉਣਾ ਹੈ, ਸੂਈ ਸਵਾਈ ਬਿਲਕੁਲ ਸੱਜਰ ਤਾਜੀ ਵੈੜ, ਕੱਦ ਬੁੱਤ ਪੂਰਾ ਵੱਡਾ, ਕ੍ਰੋਸ ਆਂਗਾ, ਠੀਕ ਆ ਜੀ।
ਹਾਂ,
ਤੇ ਇਹਦਾ ਜੱਸ ਕੀ ਵੇਰਵਾ, ਟਾਈਮ ਇਹਨੂੰ ਕਿੰਨਾ ਕੁ ਹੋ ਗਿਆ ਸੂਈ ਨੂੰ?
ਇਹਨੂੰ ਕੋਈ ਬਾਰਾਂ ਤੇਰਾਂ ਦਿਨ ਹੋ ਹੀ ਗਏ ਸੰਧੂ ਸਾਹਿਬ, ਪੰਦਰਾਂ ਵੀ ਮੰਨ ਲਏ ਕੋਈ, ਹਾਂ ਕੋਈ ਪੰਦਰਾਂ ਵੀ ਮੰਨ ਲਏ ਸੰਧੂ ਸਾਹਿਬ, ਇਹ ਨਹੀਂ ਉਹਦਾ ਇਹ ਵੀ ਤੀਜਾ ਸੂਆ ਹੋਊ, ਉਹ ਦੂਜੇ ਆਂਦੇ ਤੀਜਾ ਕਰਕੇ ਲਈਏ।
ਬਾਰਾਂ ਤੇਰਾਂ ਦਿਨਾਂ ਦੇ, ਪੰਦਰਾਂ ਮੰਨ ਲਏ ਕੋਈ ਸੂਬਿਆਂ ਚ ਹੋਊਗੀ ਫਿਰ ਕਿੰਨਾ ਕੋਈ ਤੀਜਾ ਮੰਨ ਕੇ ਲੈ ਜੇ,
ਹਾਂ ਤੀਜਾ ਮੰਨ ਕੇ ਲੈ, ਗਾੜੀ ਆਪੇ ਵੀਰ ਭਰਾਵਾਂ ਸਮਝੇ।
ਬਾਕੀ ਵੈੜ ਗਾਂ ਹੈ।
ਹਾਂ ਬੈਠ ਗਿਆ।
ਆਹ ਦੇਖੋ ਜੀ, ਕੱਦ ਕਾਠ ਪੂਰਾ ਵੱਡਾ, ਠੀਕ ਆ ਜੀ। ਤੇ ਕਿੰਨੇ ਕੁ ਦੁੱਧ ਤੇ ਚੜ ਗਈ ਹੋਣਾ ਇਸ ਵਕਤ?
ਹੂੰ ਥਣ ਵੀ ਇਹ ਆਈਟਮ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਸਤਾਰਾਂ ਅਠਾਰਾਂ ਮੈਂ ਪਵਾਈ ਜਾਂਦੀ ਸੰਧੂ ਸਾਹਿਬ।
ਇਹ ਸਤਾਰਾਂ ਅਠਾਰਾਂ ਲੀਟਰ ਭਾਂਡੇ ਚ ਪਾਈ ਹੁੰਦੀ ਆ। ਲਓ ਵੀ ਸਤਾਰਾਂ ਅਠਾਰਾਂ ਲੀਟਰ ਦੇ ਥੱਲੇ ਇਸ ਵਕਤ ਦੁੱਧ ਹੈ ਤੇ ਥਣ ਪੂਰਾ ਰੋਕ ਰੋਕ ਦਾ, ਠੀਕ ਆ ਜੀ, ਮੁੱਠੀ ਵਾਲਾ ਥਣ ਆ।
ਹੂੰ ਵਿਖਾਵਾ ਤੇ ਭਾਵੇਂ ਵੀਹ ਤੋਂ ਬਾਹਰ ਕਰ ਜੇ, ਨਾੜਾਂ ਨੂੜਾਂ ਵੇਖੋ ਚੱਡੇ ਤੇ।
ਜਿਹੜੇ ਦੇ ਦੇ ਆ, ਕਰੋ ਚੈੱਕ ਜੀ, ਠੀਕ ਹੈ ਜੀ। ਸੋ ਹਾਈਟ ਪੂਰੀ ਵੱਡੀ ਆ, ਅਠਾਰਾਂ ਸਤਾਰਾਂ ਲੀਟਰ ਵਾਲਾ ਕੋਈ ਐਨੀਮਲ ਭਰਾ ਲੱਭ ਰਿਹਾ, ਠੀਕ ਹੈ ਜੀ, ਤੇ ਤੁਸੀਂ ਹੱਥ ਪਾ ਸਕਦੇ ਹੋ। ਨਾਲੇ ਇਸ ਵਾਰ ਦੇ ਵਿੱਚ ਕ੍ਰੋਸ ਆਂਗਾ, ਇਹਨੂੰ ਕੋਈ ਗਰਮੀ ਨਾਲ ਕੋਈ ਬਾਹਲਾ ਮਤਲਬ ਨਹੀਂ ਹੈਗਾ, ਠੀਕ ਹੈ ਜੀ।
ਨਾ ਜੀ ਨਾ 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 ਇਹਨੂੰ ਨਹੀਂ ਗਰਮੀ ਦਾ ਹੁਣ, ਨਾਲੇ ਗਰਮੀ ਦੇ ਗਾਂ ਮਹੀਨਾ ਕੇ ਹਾਂ
ਜਾਂ ਧੁੱਪੇ ਛਾਵੇਂ ਕਰਨ ਲੱਗਿਆ ਕੋਈ ਸੌ ਗੱਲਬਾਤ, ਇਹ ਨਹੀਂ ਵੀ ਕੋਈ ਕੋਈ ਘਰਕਦੀ ਰਹੂਗੀ, ਕੋਈ ਘਾਪਰਦੀ ਰਹੂਗੀ।
ਕਰਕਦੀਰ। ਹੂੰ
ਆਹ ਦੇਖੋ ਜੀ,
ਨਾਲੇ ਸੰਧੂ ਸਾਹਿਬ ਥਾਣੇ ਬੜਾ ਵਧੀਆ ਲੱਗਾ,
ਹਾਂ ਠੀਕ ਹੈ ਜੀ। ਬਾਕੀ ਸਫਾਈ ਸਫਾਈ ਬਹੁਤ ਆ ਉੱਪਰੋਂ ਪਿੰਡੇ ਪੁੰਡੇ ਦੀ, ਹਵਾਨੇ ਚੱਡੇ ਦੀ।
ਬੜੀ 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 ਬੜੀ। ਉਧਰੋਂ ਵੀ ਉਦਾਂ ਹੀ ਓਨਾ ਹੀ ਉਧਰੋਂ ਓਨਾ ਹੀ ਇਧਰੋਂ ਆ। ਇਧਰ ਇੱਥੇ ਡੱਕੀ ਮਾੜਾ,
ਆਹ ਦੇਖੋ ਜੀ,
ਇਧਰ ਦੇਖੋ ਨਾੜਾਂ ਵੇਖੋ
ਨਾਲ ਕਰੋ ਚੈੱਕ।
ਵੇਖੋ, ਇਹ ਥੋੜਾ ਕੋਈ ਲੱਤ ਛੜ ਮਾਰ ਜੀ ਕ੍ਰਾਸ ਹੈ।
ਲੱਤ ਛੱਡ ਦਾ ਪਤਾ ਹੀ ਨਹੀਂ ਇਹਨੂੰ, ਕੋਈ ਚੱਜ ਚੇਤਾ ਨਹੀਂਗਾ।
ਹਾਂਜੀ ਕੋਈ ਵੰਗਾ ਕੋਈ ਵੰਗਾ ਲੋੜ ਨਹੀਂ ਆ, ਪਾਉਣਾ ਪਾਓ ਨਹੀਂ ਤੇ ਨਹੀਂ ਪਾਉਣਾ, ਅਸੀਂ ਤੇ ਕਦੀ ਪਾਇਆ ਨਹੀਂ ਸੰਧੂ ਸਾਹਿਬ।
ਲਓ ਦੋਸਤੋ ਇਹ ਵੈੜ ਤੁਹਾਡੇ ਸਾਹਮਣੇ, ਠੀਕ ਆ। ਠੀਕ ਹੈ ਜੀ,
ਹਾਂਜੀ ਲੱਤ ਉਧਰੋਂ ਪੁੱਟ ਕੇ ਨਹੀਂ ਕਰ।
ਹਾਂ ਚੰਗੀ ਗੱਲ ਹੈ ਯਾਰ, ਪੈਸੇ ਖਰਚ ਕਰਨੇ ਕਿਸੇ ਨੇ, ਹਾਂ ਖੁਸ਼ ਹੁੰਦਾ।
ਹਾਂਜੀ ਨਾਲੇ ਮਾਲ ਸੰਧੂ ਸਾਹਿਬ ਚੰਗਾ ਦਵਾਂਗੇ ਨਾ, ਗਾਹਕ ਵੀ ਫਿਰ ਖੁਸ਼ ਹੁੰਦਾ। ਜੇ ਹੁਣ ਮੰਨ ਲਾ ਰੁਪਈਏ ਲਾ ਕੇ ਕੋਈ ਸੱਤਰ ਪਝੱਤਰ ਹਜ਼ਾਰ ਮੁੜ ਕੇ ਲੱਤਾਂ ਖਾਂਦਾ ਰਵੇ, ਉਹਦਾ ਕੀ ਫਾਇਦਾ ਹੈ?
ਨਹੀਂ ਨਹੀਂ ਬਿਲਕੁਲ ਜੀ, ਕੋਈ ਨਾ ਚਾਹੂਗਾ ਵੀਰ ਪੈਸੇ ਲਾ ਕੇ ਤੇ ਥੋੜਾ ਜਿਹਾ ਨਿਰਾਸ਼ ਹੋਣਾ।
ਹਾਂ ਇਹ ਨਹੀਂ ਮਤਲਬ ਹਾਂ ਇਹ ਜਿੱਦਾਂ ਮਰਜ਼ੀ ਬਹਿ ਜਾਓ, ਕਿ ਭਰਾ ਨੇ ਆਨਲਾਈਨ ਮੰਗਾਉਣੀ ਉਹ ਧਾਰਾ ਮਾਰ ਦੇਣਾ ਸੰਧੂ ਸਾਹਿਬ।
ਬਾਕੀ ਆ ਵੈੜ ਕਰ ਲਓ ਚੈੱਕ, ਮਾਰ ਦੋ ਜੀ।
ਲਓ ਜੀ,
ਇਧਰ ਜਿੰਨਾ ਨੱਪੀ ਜਾਵਾਂਗੇ ਨਾ ਮਗਰਲੇ ਥਣਾਂ ਦੀ ਆ ਗੱਲ।
ਲਓ ਜੀ, ਅਗਲੇ ਪਿਛਲੇ ਥਣਾਂ ਦੀ ਤੁਸੀਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਚਵਾਈ ਵੇਖ ਲਓ, ਠੀਕ ਆ। ਕੋਈ ਭੂਰ ਛੱਟਾ ਨਹੀਂ ਕੱਢਿਆ, ਠੀਕ ਹੈ ਜੀ।
ਮੈਂ
ਆਪਾਂ ਵੈਸੇ ਸਾਰਿਆਂ ਨੂੰ ਬੇਨਤੀ ਕਰਦੇ ਆ, ਜਿੰਨੇ ਵੀ ਆਪਣੇ ਨਾਲ ਭੈਣ ਭਰਾ ਜੁੜੇ ਆ ਜਾਂ ਜਿੰਨੇ ਆਪਣੇ ਚੈਨਲ ਦੇ ਨਾਲ ਵਪਾਰੀ ਵੀਰ ਜੁੜੇ, ਹੱਥ ਜੋੜ ਕੇ ਬੇਨਤੀ ਕਰਦੇ ਆ, ਸੋ ਭੂਰ ਛੱਟਾ ਕੋਈ ਧਾਰਾਂ ਦੀ ਬਾਅਦ ਘਾਟ ਉਹ ਪਹਿਲਾਂ ਦੱਸ ਦਿਆ ਕਰੋ, ਬਾਅਦ ਵਿੱਚ ਕਿਸੇ ਨੂੰ ਪਰੇਸ਼ਾਨੀ ਨਾ ਆਵੇ।
ਹੂੰ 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 ਦੱਸ ਅੱਗੇ ਆਪਾਂ ਸੰਧੂ ਸਾਹਿਬ ਜਿਹੜੀ ਵੈੜ ਦਿੱਤੀ ਨੀ ਸ਼ਾਹੀ ਵਾਲ, ਆਪਾਂ ਦੱਸ ਕੇ ਦਿੱਤੀ ਆਪਣੇ ਇੱਥੇ ਸਰਪੰਚ ਸਾਹਿਬ ਹੀ ਕੀ ਨਾਂ ਲਈਦੇ ਆ ਵਹੀਂ ਪੁੰਦੇ, ਤੇ ਉਹਨਾਂ ਵੀ ਆਨਲਾਈਨ ਹੀ ਏਦਾਂ ਮੰਗਾਈ, ਛੇ ਕਿਲੋ ਦੱਸਿਆ ਤੇ ਉਹਨਾਂ ਜਾ ਕੇ ਜਾਂਦਾ ਡਾਕਟਰ ਹੈ ਖਲੋਇਆ, ਉਹਨਾਂ ਚੈੱਕ ਕਰਾਈ, ਪੰਜਾਂ ਮਹੀਨੇ ਗੱਭ ਨਿਕਲੀ ਤੇ ਛੇ ਕਿਲੋ ਦੁੱਧ ਦੱਸਿਆ, ਭੂਰ ਵੀ ਦੱਸਿਆ ਆਪਾਂ ਥਾਂ ਚੋਂ।
ਹਾਂ ਆ ਆ ਆ ਆ ਆ
ਉਹਨਾਂ ਆਖਿਆ ਨਹੀਂ ਕੋਈ ਗੱਲ ਨਹੀਂ ਹੋਈ ਆ ਭੂਰ, ਉਹਨਾਂ ਜਾ ਕੇ ਤਿੱਪ ਲਈ ਚੈੱਕ ਕਰ।
ਜਸ ਉਹ ਗੱਲ ਹੋਰ ਕੁਛ ਨਹੀਂ, ਉਹੀ ਦੋ ਚਾਰ ਹਜ਼ਾਰ ਕਿਤੇ ਦੋ ਹਜ਼ਾਰ ਹੋਰ ਸਵੱਲਾ ਪਸ਼ੂ ਬੰਦਾ ਦੇ ਦੇਵੇ, ਥੋੜਾ ਜਿਹਾ ਆਪਦਾ ਨਫਾ ਘੱਟ ਰੱਖ ਲੇ।
ਹਾਂਜੀ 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 ਉਹਨਾਂ ਚੇਚਾ ਚਵਾਰਿਆਂ ਨੇ ਆਖਿਆ ਤੇ ਬਹੁਤ ਅਗਲੇ ਦਿਨ ਫੋਨ ਕਰਕੇ ਦੱਸਿਆ ਤੇ ਜੋ ਤੁਸੀਂ ਦੱਸਿਆ ਉਹ ਹੀ ਨਿਕਲ।
ਹਾਂ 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 ਹਾਂ
ਹਾਂਜੀ, ਉਹ ਏਦਾਂ ਹੀ ਮੰਗਾਈ ਸੀ ਆਪਾਂ ਉਹਨਾਂ ਨੇ।
ਨਾਲੇ ਬੇਨਤੀ ਹੈ ਵੀ ਗਿੱਲ ਸਾਹਿਬ ਝੂਠ ਚੱਲਣਾ ਨਹੀਂਗਾ, ਝੂਠ ਕਿੰਨਾ ਕੁ ਸੰਧੂ ਸਾਹਿਬ ਮਾਰਾਂਗੇ, ਇੱਕ
ਹਾਂਜੀ
ਹਾਂ
ਦਿਨ ਤਾਂ ਕੰਮ ਹੋਵੇ ਤੇ ਫੇਰ ਆ,
ਹੂੰ
ਹਾਂ
ਆਪਣਾ ਇਹ ਰੋਜ਼ ਦਾ ਹੀ ਕੰਮ ਆ,
ਹਾਂਜੀ
ਰੋਜ਼ ਦਾ ਬੇਯਕੀਨਾ ਬੰਦਾ ਹੋ ਗਿਆ, ਬਕਾਰ ਗਵਾਚ ਗਿਆ ਤੇ ਗਿਆ ਕੰਮ।
ਰੋਟੀ ਇਸੇ ਸਰੋਂ ਖਾਣੀ ਹੈ ਤੇ ਝੂਠ ਥੋੜਾ ਵੱਜਣਾ। ਹਾਂ ਬਸ ਭਰਾਵਾ
ਹਾਂਜੀ ਹਾਂਜੀ
ਜਿਹਨੇ ਘਰੋਂ ਇੱਕ ਅੱਧੀ ਵੇਚ ਕੇ ਸੌ ਲੱਲਾ ਭੱਬਾ ਲਾ ਕੇ ਵੇਚਣੀ, ਉਹਨੂੰ ਤਾਂ ਜੱਚ ਜਾਂਦਾ ਕੰਮ, ਪਰ
ਹਾਂਜੀ
ਜੀ ਜੀ ਜੀ
ਜਿਹਨੇ ਰੂਟੀਨ 'ਚ ਦੂਜੇ ਤੀਜੇ ਦਿਨ ਹੀ ਅੱਗੇ ਪੇਸ਼ ਹੋਣਾ, ਉਹਦੇ ਲਈ ਔਖਾ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਬਾਕੀ ਦੂਜੇ ਦੂਜੇ ਦਿਨ ਹੀ ਆਵਾਂਗੇ।
ਲੈ ਬਈ,
ਗਿੱਲ ਸਾਹਿਬ ਥੋੜਾ ਜਿਹਾ ਨਾ ਵਿਆਹ ਚ ਰੁੱਝਾ ਰਿਹਾ, ਤੇ ਭਣੇਵੇਂ ਦਾ ਵਿਆਹ ਸੀ ਤੇ ਤਦੇ ਕਰਕੇ ਫਿਰ ਇਹ ਥੋੜਾ ਰੁੱਝਾ ਕਰਕੇ ਨਾ, ਤੇ ਮੈਨੂੰ ਤੇ ਮਨ ਨੂੰ ਪੈਂਦੀ ਕਾਹਲੀ ਪਿਛਲੀ ਨੱਪ ਕੇ ਰੱਖਣੀ ਆ, ਇਹ ਥੋੜਾ ਜਾਂਦਾ ਵੀ ਵਿਆਹ ਵੇਖ ਲਈਏ, ਮੈਂ ਚੱਲ ਵੇਖ ਲਾ
ਤੇ ਵਿਆਹ ਵੇਖਦਾ ਨਾਲੇ ਵਿਖਾਈ ਜਾਂਦਾ ਸਾਨੂੰ ਵੀ। ਆਹ ਆਹ ਆਹੋ,
ਨਹੀਂ ਵਿਆਹ ਫਿਰ ਖਾਸ
ਤੇ
ਨੱਪ ਕੇ ਕਿੱਲੀ ਕਦੀ ਜਲੰਧਰ ਕਦੀ ਦਿੱਲੀ ਹੈ।
ਆਹ
ਹਾਂ ਖਿੱਚ ਕੇ ਕੰਮ ਰੱਖਾਂਗੇ।
ਲੈ ਬਸ ਬਸ ਆ
ਤੇ ਭਰਾ ਪਿਆਰ ਦੇ ਤਕੜੇ ਹੋ ਗਏ, ਤੇ ਜੇ ਕੋਈ ਗਲਤੀ ਹੋ ਗਈ ਆ ਤੇ ਉਹਦੀ ਮਾਫੀ ਮੰਗਦੇ ਆ, ਪਿਛਲੀ ਵਾਰ ਥੋੜੀ ਜਿਹੀ ਗਲਤੀ ਹੋ ਗਈ ਤੇ ਅੱਗੇ ਮਾਫ ਕਰਵਾ।
ਨਹੀਂ ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਆ ਇਹਦਾ ਰੇਟ ਦੱਸ ਦਈਏ, ਇਹ ਵੀ ਮੁੱਲ ਪਝੱਤਰ ਸੱਤਰ ਦੀ ਦੇ ਦਈਏ ਸੰਧੂ ਸਾਹਿਬ।
ਆ ਦੱਸੋ ਵੀਰ ਜੱਸ। ਸੱਤਰ ਦੀ ਹਾਂ ਨਾ।
ਹਾਂ ਅਠਾਰਾਂ ਕਿਲੋ ਦੁੱਧ ਹੈ। ਹਾਂਜੀ
ਲਓ ਵੀ ਅਠਾਰਾਂ ਕਿਲੋ ਦੁੱਧ ਲੈ ਦੇ ਗਈ ਆ।
ਇਹ ਵੀ ਸੱਠ ਹਜ਼ਾਰ ਚ ਪਹੁੰਚ ਕਰਾਂਗੇ ਸੰਧੂ ਸਾਹਿਬ,
ਲਾ ਨਹੀਂ ਜ਼ਿਆਦਾ, ਉਹ ਨਹੀਂ ਗੁਰੂਆ ਕੀ ਕਰਨਾ, ਉਹ
ਹੋ
ਉਹ ਤੁਹਾਨੂੰ ਦੱਸ ਸੱਠ ਹਜ਼ਾਰ ਚ ਪਹੁੰਚ ਕਰਾਂਗੇ,
ਨਹੀਂ ਇੰਨਾ, ਉਹ ਨਹੀਂ, ਉਹ
ਸੱਠ ਹਜ਼ਾਰ,
ਉਹ ਨਹੀਂ ਬੋਲਣਾ ਤੇਰਾ ਅੱਠ ਤੂੰ ਸੱਠ ਚ
ਮੰਨਿਆ ਕਰ, ਉਹ ਨਹੀਂ ਮੰਨਿਆ ਕਰ, ਉਹ
ਸੱਠ ਹਜ਼ਾਰ।
ਪਹੁੰਚ ਕਰਾਂਗੇ। ਨਹੀਂ ਮੰਨ ਜਾ ਫਿਰ ਹੁਣ,
ਲੈ, ਉਹ ਗੁਰੂਆ
ਹਾਂ
ਨਹੀਂ ਉਹ ਨਹੀਂ ਹੁੰਦਾ ਹੁਣ, ਤੂੰ ਸਮਝ ਉਹ ਨਹੀਂ ਗਾ ਹੁਣ ਸੱਠ ਚ ਪਹੁੰਚ ਹੋਊਗੀ ਇਹਦੀ।
ਢਾਈ ਢਾਈ ਅੱਗੇ ਵਿਆਹ ਵੇਖਿਆ ਤੂੰ ਤੂੰ ਉਹ ਨਹੀਂ ਲੈ
ਲਓ ਜੀ ਸੱਠ ਹਜ਼ਾਰ ਚ ਪਹੁੰਚ,
ਗਿੱਲ ਸਾਹਿਬ ਹੁਣ ਜੋ ਮਰਜ਼ੀ ਕਰੀ ਜਾਵੇ
ਲੈ
ਠੀਕ ਹੈ ਜੀ।
ਆ, ਇਹਦੀ ਸੱਠ
ਲੈ ਕਰੋ ਗੱਲ।
ਗੁਰੂਆ
ਹਜ਼ਾਰ ਘਟੀ ਹੁਣ। ਹਾਂ
ਲਓ ਜੀ ਮੁੱਲ ਸੱਠ ਹੋ ਜੂ
ਜਾ
ਹਾਂ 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 ਮੁੱਲ ਜੋ ਸੱਠ ਤੇ ਫੱਟੇ ਦਿਓ ਚੱਕ ਮਿੰਟ ਨਾਲ ਜੋ ਲਾਇਓ ਹੁਣ।
ਕੱਠ ਪੂਰਾ ਖਰੀਦਣ ਵਾਲਿਆਂ ਦਾ ਹੈ। ਲੈ ਵੀ
ਹੁਣ ਉਹ ਚੱਕੇ ਜਾਣੇ ਆ ਤੇ ਕਿੰਨੇ ਦੇਣੇ ਸਤਾਰਾਂ ਅਠਾਰਾਂ ਕਿਲੋ ਵਾਲੀ ਸੱਠ।
ਬਸ ਬਸ। ਲਓ ਵੀ ਫੜ ਦੋ ਫੜ ਦੋ ਹੋ ਜਾਂਦੀ ਹੈ ਦੋਸਤੋ ਜਦੋਂ ਪਸ਼ੂ ਕਿਸੇ ਨੂੰ ਭਾਅ ਪੜਤੇ ਦੇ ਵਿੱਚ ਮਿਲ ਗਿਆ, ਸਵੱਲਾ ਮਿਲ ਗਿਆ। ਇਹ ਅੱਜ ਨਾਗ ਨੇ ਜੱਸ ਉਹਨਾਂ ਦੇ ਇਸ ਕਿੱਲੇ ਤੇ, ਇਸ ਫਾਰਮ ਤੇ।
ਨਹੀਂ ਇਹਨੂੰ ਖੋਲ ਕੇ ਆਓ ਉੱਥੇ ਕਰ, ਇਹਨੇ ਚੁੰਗ ਜਾਣਾ।
ਆਓ ਇੱਥੇ ਆਣ ਕੇ ਆਪਦੀ ਤਸੱਲੀ ਕਰਦੇ ਰਹੋ, ਠੀਕ ਆ ਜੀ। ਪੈਸੇ ਲਾਉਣੇ ਕਿਸੇ ਵੀਰ ਨੇ ਤੇ ਜੱਸ ਭਰਾ ਇੱਕ ਨੰਬਰ ਨੰਬਰ ਕਰ ਦਿਓ ਸਾਂਝੇ।
ਹਾਂਜੀ ਨੜਿਨਵੇਂ ਇੱਕ ਸੌ ਇਕਵੰਜਾ ਤੇ ਸੈਂਤੀ ਦੋ ਅੜਤਾਲੀ ਤੇ ਇੱਕ ਹੈਗਾ ਜੋ ਛਿਹੱਤਰ ਪੰਜ ਅਠੱਤਰ ਜ਼ੀਰੋ ਜ਼ੀਰੋ ਨੌ ਬਤਾਲੀ।
ਹਾਂ ਠੀਕ ਆ ਜੀ।
ਹਾਂਜੀ।
ਲਓ ਵੀ ਇਹ ਨੰਬਰ ਆ ਜੱਸ ਦਾ, ਠੀਕ ਆ ਜੀ, ਨੰਬਰ ਸਕਰੀਨ ਦੇ ਉੱਪਰ ਚੱਲਣ ਡਿਆ। ਤੇ ਬਾਕੀ ਮੇਰਾ ਭਰਾ ਖਿੱਚ ਕੇ ਰੱਖੋ ਕੰਮ ਨੂੰ, ਠੀਕ ਆ ਜੀ। ਇਸੇ ਤਰ੍ਹਾਂ ਮਾਲ ਆਉਂਦਾ ਰਹੂਗਾ ਤੇ ਜਿਹੜੇ ਵਿੱਚ ਬਿਲਕੁਲ ਖਰੀਦਣ ਵਾਲੇ ਆਪਣੇ ਭੈਣ ਭਰਾ ਚੰਗਾ ਮਾਲ ਚੰਗਾ ਪਸ਼ੂ ਖਰੀਦਣ ਦੇ ਲਈ ਤੁਸੀਂ ਸੰਪਰਕ ਕਰ ਲਿਓ, ਠੀਕ ਆ ਜੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।